ਸੋ ਅੱਜ ਦੇ ਇਸ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਜਿਹੜੇ ਪੰਜਾਬ ਅੰਦਰ ਹੜ੍ਹ ਆਏ ਸਨ, ਉਹਨਾਂ ਵਿੱਚ ਬਹੁਤ ਸਾਰੇ ਲੋਕਾਂ ਨੇ, ਸੰਸਥਾਵਾਂ ਨੇ ਔਰ ਇੰਡੀਵਿਜੂਅਲ ਤੌਰ ਦੇ ਉੱਤੇ ਵੀ ਕਈਆਂ ਨੇ ਬਹੁਤ ਸੇਵਾ ਕੀਤੀ ਸੀ ਔਰ ਉਹਦੇ ਵਿੱਚ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਸੀ ਜਾਂ ਕਈਆਂ ਨੇ ਜਿਹੜੇ ਉਹਨਾਂ ਵਿੱਚ ਪੱਤਰਕਾਰ ਲੋਕ ਵੀ ਸ਼ਾਮਲ ਸੀ, ਆਪਾਂ ਉਹਨਾਂ ਬਾਰੇ ਵਿਚਾਰ ਵਟਾਂਦਰਾ ਕਰਾਂਗੇ ਕਿ ਉਹਨਾਂ ਨੇ ਸੇਵਾ ਦੇ ਖੇਤਰ ਵਿੱਚ ਕਿੰਨਾ ਕੁ ਕੰਮ ਕੀਤਾ ਜਾਂ ਉਹਨਾਂ ਦੇ ਵਿੱਚ ਕੋਈ ਕੋਈ ਕਿੰਨੀ ਕੁ ਊਣਤਾਈ ਰਹੀ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਲੇਕਿਨ ਇਸ ਗੱਲਬਾਤ ਦੇ ਵਿੱਚ ਹਿੱਸਾ ਲੈਣ ਦੇ ਲਈ ਸਾਡੇ ਨਾਲ ਮੈਡਮ ਦਵਿੰਦਰ ਕੌਰ ਜੀ ਖੁਸ਼ਦਿਲ, ਉਹ ਸਾਡੇ ਨਾਲ ਇੱਥੇ ਆਏ ਹਨ। ਸਭ ਤੋਂ ਪਹਿਲਾਂ ਆਪਾਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਔਰ ਉਹਨਾਂ ਦਾ ਸਵਾਗਤ ਵੀ ਕਰਦੇ ਹਾਂ। ਡਾਕਟਰ ਦਵਿੰਦਰ ਕੌਰ ਧਾਲੀਵਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਇਸ ਸ਼ੋਅ ਵਿੱਚ।
ਸਤਿ ਸ਼੍ਰੀ ਅਕਾਲ ਜੀ ਚਾਹਲ ਸਾਹਿਬ ਤੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਪਹਿਲਾਂ ਤੁਸੀਂ ਸਭ ਤੋਂ ਪਹਿਲਾਂ ਇਹ ਦੱਸੋ ਵੀ ਇਹ ਜਿਹੜੇ ਫਲੱਡ ਆਏ ਆ, ਇਹਨੇ ਕਿੰਨੇ ਕੁ ਲੋਕਾਂ ਦਾ ਜਾਨੀ ਤੇ ਮਾਲੀ ਨੁਕਸਾਨ ਕੀਤਾ ਹੋਊਗਾ?
ਹਾਂਜੀ ਸਰ, ਜਿੱਥੋਂ ਤੱਕ ਪਹਿਲਾਂ ਜਿਹੜੀਆਂ ਰਿਪੋਰਟਾਂ ਆਈਆਂ ਸੀਗੀਆਂ ਹਨਾ ਵੀ ਦੇਖੋ ਕਿੰਨੀਆਂ ਤਾਂ ਸੱਠ ਪੈਂਹਠ ਤਾਂ ਡੈਥ ਹੋ ਚੁੱਕੀਆਂ ਸੀਗੀਆਂ ਹਨਾ।
ਹਾਂਜੀ
ਹਜੇ ਪਾਣੀ ਕਾਫੀ ਹੱਦ ਤੱਕ ਨਹੀਂ ਉਤਰਿਆ ਗਿਆ। ਜਿਹੜਾ ਦਰਿਆ ਜਿੱਥੇ ਪਹਿਲਾਂ ਪੁਰਾਣੇ ਦਰਿਆ ਸੀਗੇ ਤੇ ਉਦੋਂ ਬਾਅਦ ਜ਼ਮੀਨਾਂ ਕੱਟੀਆਂ ਗਈਆਂ, ਲੋਕਾਂ ਨੇ ਘਰ ਪਾ ਲਏ ਹਨਾ, ਉਹ ਵਾਲਾ ਪਾਣੀ ਹਜੇ ਨਹੀਂ ਸੁੱਕਿਆ ਵੀ ਲੋਕੀ ਜ਼ਮੀਨ ਹਜੇ ਆਪਦੀ ਲੱਭ ਰਹੇ ਆ ਹਨਾ ਉੱਥੇ।
ਹਾਂਜੀ
ਤੇ ਉੱਥੋਂ ਉਸ ਜਗ੍ਹਾ ਤੇ ਕਿਸੇ ਦੀ ਲਾਸ਼ ਨਿਕਲਦੀ ਹੈ ਜਾਂ ਨਹੀਂ ਨਿਕਲਦੀ, ਹਜੇ ਇਹ ਚੀਜ਼ ਨਹੀਂ ਆਈ, ਕਿਉਂਕਿ ਦੇਖੋ ਜੋ ਚੀਜ਼ ਆਉਣੀ ਹੁੰਦੀ ਸਾਨੂੰ ਮੀਡੀਆ ਦੇ ਥਰੂ ਆਉਣੀ ਹੁੰਦੀ ਹੈ ਨਾ, ਜਾਂ ਉੱਥੇ ਉਹ ਸਰਕਾਰ ਸਰਵੇ ਕਰਦੀ ਹੈ, ਪਰ ਉਹ ਕਈ ਵਾਰੀ ਹੁੰਦਾ ਕਿ ਕੋਈ ਨਵਾਂ ਮੁੱਦਾ ਆ ਜਾਂਦਾ, ਮੀਡੀਆ ਸਾਰਾ ਉੱਧਰ ਨੂੰ ਘੁੰਮ ਜਾਂਦਾ, ਉੱਧਰਲਾ ਮੁੱਦਾ ਫਿਰ ਥੋੜਾ ਜਿਹਾ ਰੁਕ ਜਾਂਦਾ ਹੈ ਨਾ।
ਅੱਛਾ ਜੀ। ਹਾਂਜੀ। ਹਾਂਜੀ। ਹਾਂਜੀ।
ਹੁਣ ਜਿੱਥੋਂ ਤੱਕ ਇਹ ਹੈ ਕਿ ਲੋਕੀ ਥੋੜੀ ਹੱਦ ਤੱਕ ਸਟੇਬਲ ਹੋ ਚੁੱਕੇ ਆ, ਲੋਕੀ ਅਹ ਜਿਨ੍ਹਾਂ ਦੇ ਘਰ ਨਹੀਂ ਸੀਗੇ ਠੀਕ ਆ, ਉਹ ਆਪਣੇ ਘਰਾਂ 'ਚ ਸਾਫ਼ ਸਫਾਈਆਂ ਹੋ ਗਈਆਂ ਹਨਾ, ਲੱਗਿਆ ਹੋਇਆ ਮੀਡੀਆ ਵੀ ਲੱਗਿਆ ਹੋਇਆ, ਐਨ ਜੀ ਓ ਵੀ ਲੱਗੇ ਹੋਏ ਆ, ਜਿਨ੍ਹਾਂ ਦੇ ਘਰ ਟੁੱਟ ਚੁੱਕੇ ਸੀ ਉਹਨਾਂ ਦੇ ਘਰ ਛੱਤਾਂ ਸਭ ਕੁਛ ਮਤਲਬ ਅਹ ਕਰ ਰਹੇ ਆ ਹਨਾ, ਸਾਰੇ ਅਵੇਲੇਬਲ ਉਹਨਾਂ ਨੂੰ ਅਹ ਕਰਵਾ ਰਹੀਆਂ ਟੀਮਾਂ।
ਹਾਂਜੀ ਹਾਂਜੀ।
ਤੇ ਜੋ ਨੁਕਸਾਨ ਹੋਇਆ, ਜੋ ਹੁਣ ਸਰਕਾਰ ਨੇ ਪਹਿਲੀ ਰਾਹਤ ਸਮੱਗਰੀ ਜਿਹੜੀ ਪਹਿਲੀ ਪੇਮੈਂਟ ਦੀ ਕਿਸ਼ਤ ਸੀਗੀ, ਉਹ ਉਹਨਾਂ ਨੇ ਪਰਸੋਂ ਚੌਥੇ ਰਿਲੀਜ਼ ਕੀਤੀ ਹੈਗੀ ਹਨਾ ਸਰਕਾਰ ਨੇ।
ਹਾਂਜੀ ਹਾਂਜੀ।
ਉਹ ਕਿੰਨੀ ਕੁ ਕਿਸਾਨਾਂ ਦੇ ਹੱਕ ਦੇ ਵਿੱਚ ਜਾਂਦੀ ਹੈ, ਇਹ ਜਦੋਂ ਸੈਕਿੰਡ ਵਾਲੀ ਕਰਨਗੇ ਹਨਾ ਉਦੋਂ ਹੀ ਪਤਾ ਲੱਗਦਾ, ਕਿਉਂਕਿ ਇਹ ਸਿਰਫ ਉਹਨਾਂ ਉਹਨਾਂ ਦੀ।
ਪਹਿਲੀ ਗੱਲ, ਪਹਿਲੀ ਜਿਹੜੀ ਆ ਰਿਲੀਫ ਹੈ ਉਹ ਸਾਰਿਆਂ ਨੂੰ ਡਿਸਟ੍ਰੀਬਿਊਟ ਹੋ ਚੁੱਕੀ ਹੈ।
ਨਹੀਂ, ਹਜੇ ਤੱਕ ਸਾਰਿਆਂ ਨੂੰ ਨਹੀਂ ਹੋਈ। ਜਿਵੇਂ ਥੋੜਾ ਜਿਹਾ ਏਰੀਆ ਲੈਂਦੇ ਆ ਹਨਾ, ਵੀ ਇੰਨੇ ਕੁ ਏਰੀਏ ਦੇ ਜਿਨ੍ਹਾਂ ਦੇ ਬਹੁਤ ਜ਼ਿਆਦਾ ਬਿਲਕੁਲ ਜਿਹੜੇ ਬਿਲਕੁਲ ਖਤਮ ਹੋ ਚੁੱਕੇ ਆ, ਉਹਨਾਂ ਨੂੰ ਪਹਿਲੀ ਰਿਲੀਫ ਕੀਤੀ ਗਈ। ਉਹਦੇ ਚ ਵੀ ਹਜੇ ਕਾਫੀ ਹੱਦ ਤੱਕ ਰਹਿੰਦੇ ਆ ਲੋਕ, ਕੁਝ ਕੁ ਹੱਦ ਤੱਕ ਦਿੱਤੀ ਗਈ ਆ ਨਾ।
ਹਾਂਜੀ,
ਹੋ ਸਕਦਾ ਸੈਕਿੰਡ ਦੇ ਵਿੱਚ ਉਹਨਾਂ ਨੂੰ ਉਹ ਵਾਲੀ ਦਿੱਤੀ ਜਾਵੇ ਹਨਾ।
ਠੀਕ ਹੈ।
ਪਹਿਲਾਂ ਵੀਹ ਹਜ਼ਾਰ ਮੁਆਵਜ਼ਾ ਕਹਿ ਰਹੇ ਸੀ ਕਿੱਲੇ ਦੇ ਹਿਸਾਬ ਨਾਲ ਦੇਣਾ, ਤੇ ਹੁਣ ਵਿੱਚ ਲੋਕ ਕਹਿ ਰਹੇ ਵੀ ਲੋਕਾਂ ਨੂੰ ਥੋੜਾ ਵੱਧ ਵੀ ਮਿਲ ਗਿਆ, ਤੇ ਕਈਆਂ ਨੂੰ ਮਤਲਬ ਜਿੰਨਾ ਕੁ ਲੋਕਾਂ ਦਾ ਨੁਕਸਾਨ ਹੋਇਆ ਉਹਦੇ ਹਿਸਾਬ ਨਾਲ ਸਰਕਾਰ ਨੇ ਕੁਝ ਹੱਦ ਤੱਕ ਦਿੱਤੀ ਹੈ। ਪਰ ਤੁਹਾਨੂੰ ਵੀ ਪਤਾ ਹੀ ਆਪੋਜੀਸ਼ਨ ਤੇ ਆਪਸ ਵਿੱਚ ਇਹਨਾਂ ਦੀਆਂ ਲੜਾਈਆਂ ਚੱਲਦੀਆਂ ਰਹਿੰਦੀਆਂ, ਜਿਵੇਂ ਕਹਿੰਦੇ ਸਰਕਾਰ ਨੇ ਸਾਨੂੰ, ਮੋਦੀ ਨੇ ਪੈਸੇ ਨਹੀਂ ਦਿੱਤੇ, ਸੈਂਟਰ ਗਵਰਨਮੈਂਟ ਸਾਨੂੰ ਪੈਸਾ ਨਹੀਂ ਦੇ ਰਹੀ ਹਨਾ, ਵੀ ਅਸੀਂ ਆਪਣੇ ਕੋਲੋਂ ਇਹ ਸਾਰਾ ਰਿਲੀਫ ਫੰਡ ਨੇ ਫੰਡ ਜਿਹੜਾ ਇਹਨਾਂ ਨੂੰ ਦੇ ਰਹੇ ਆ।
ਹਾਂਜੀ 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 ਹਾਂਜੀ
ਪਰ ਇਹ ਆ ਕਿ ਜਿੰਨੇ ਐਨ ਜੀ ਓ ਆ ਤੇ ਜਿੰਨੇ ਲੋਕ ਆਮ ਖੜੇ ਹੋਏ ਆ, ਫਿਰ ਉਹਨਾਂ ਨੂੰ ਥੋੜਾ ਜਿਹਾ ਇਸ ਚੀਜ਼ ਦਾ ਮਤਲਬ ਉਹਨਾਂ ਨੂੰ ਪੈਸਾ ਆ ਰਿਹਾ, ਉਹਨਾਂ ਦੇ ਘਰ ਪੈ ਰਹੇ ਆ ਹਨਾ, ਜੋ ਉਹਨਾਂ ਨੂੰ ਚੀਜ਼ ਚਾਹੀਦੀ ਹੈ ਉਹ ਸਰਕਾਰ ਦੇ ਰਹੀ ਹੈ, ਉਹ ਐਨ ਜੀ ਓ ਦੇ ਰਹੀ, ਉਹ ਬਾਹਰਲੀਆਂ ਕੰਟਰੀਆਂ 'ਚ ਲੋਕ ਦੇ ਰਹੇ ਆ ਹਨਾ।
ਹਾਂਜੀ
ਉਹ ਹਜੇ ਦੇਖੋ ਜਦੋਂ ਜਿੰਨਾ ਚਿਰ ਇਹ ਸੈਕੰਡ ਥਰਡ ਜਿੰਨਾ ਚਿਰ ਲੀਵ ਨਹੀਂ ਕਰਦੇ, ਜਿੰਨਾ ਚਿਰ ਉਹ ਲੋਕ ਤੁਰੇ ਫਿਰਦੇ ਆ, ਉਹਨਾਂ ਚਿਰ ਉਹਨਾਂ ਲੋਕਾਂ ਨੂੰ ਸ਼ਾਇਦ ਨਹੀਂ ਪਤਾ ਲੱਗਣਾ। ਜਦੋਂ ਉਹ ਲੋਕ ਮਤਲਬ ਇੱਥੋਂ ਵਿੱਚੋਂ ਬਾਹਰ ਨਿਕਲ ਗਏ ਹਨਾ, ਜਿੰਨੇ ਐਨ ਜੀ ਓ ਵਗੈਰਾ ਤੁਰੇ ਫਿਰਦੇ, ਪਰ ਕਈ ਲੋਕਾਂ ਨੇ ਪੰਜ ਪੰਜ ਸਾਲ ਲਈ ਕੀਤਾ ਵੀ ਅਸੀਂ ਪੰਜ ਪੰਜ ਸਾਲ ਲਈ ਆਹ ਪਿੰਡ ਸਾਂਭੇ ਆ ਹਨਾ।
ਹਾਂਜੀ
ਜਿੰਨਾ ਚਿਰ ਇਹ ਲੋਕ ਖੜੇ ਨਹੀਂ ਹੁੰਦੇ ਉਹਨਾਂ ਦੇ ਤਾਂ ਤੁਸੀਂ ਦੇਖੋ ਵੀ ਸਰਕਾਰ ਵੀ ਚੇਂਜ ਹੋ ਜਾਣੀ ਹਨਾ, ਸਤਾਈ ਚ ਇਲੈਕਸ਼ਨ ਹੋ ਜਾਣੀ ਆ ਇਹਨਾਂ ਦੀ ਸਰਕਾਰ ਦੀ, ਨਵੀਂ ਸਰਕਾਰ ਆਊ।
ਹਾਂਜੀ ਹਾਂਜੀ ਹਾਂਜੀ
ਉਨੀ ਦੇਰ ਇਹਨਾਂ ਨੂੰ ਕਿੰਨੀ ਕੁ ਲਿਵਿੰਗ ਫੰਡ ਇਹਨਾਂ ਨੂੰ ਮਿਲਦਾ ਹਨਾ, ਕਿੰਨਾ ਕੁ ਨਹੀਂ ਮਿਲਦਾ। ਹਜੇ ਦੇਖੋ ਜੋ ਪਟਵਾਰੀਆਂ ਨੇ ਗਰਦੌਰੀਆਂ ਕੀਤੀਆਂ, ਇਹ ਕਹਿ ਸਕਦੇ ਵੀ ਬਿਲਕੁਲ ਉਸ ਉਸ ਏਰੀਏ ਦੇ ਲੋਕ ਬਿਲਕੁਲ ਖਤਮ ਹੋ ਚੁੱਕੇ ਆ, ਤੇ ਮੈਨੂੰ ਨਹੀਂ ਲੱਗਦਾ ਵੀ ਆਉਣ ਵਾਲੇ ਪੰਜ ਚਾਰ ਪੰਜ ਸਾਲਾਂ ਦੇ ਵਿੱਚ ਉਹ ਲੋਕ ਖੜੇ ਹੋ ਸਕਣਗੇ, ਕਿਉਂਕਿ ਜਿਸ ਹਿਸਾਬ ਨਾਲ ਉਹਨਾਂ ਦੀਆਂ ਜ਼ਮੀਨਾਂ ਕੀ ਹਜੇ ਤਾਂ ਉਹਨਾਂ ਨੂੰ ਆਪਣੀ ਖੁਦ ਦੀ ਜ਼ਮੀਨ ਨਹੀਂ ਲੱਭ ਰਹੀ ਹਨਾ। ਹਜੇ ਉਹ ਇਨਕੁਆਇਰੀ ਤਾਂ ਬਹੁਤ ਬਾਅਦ ਚ ਆ, ਹਜੇ ਤਾਂ ਲੋਕ ਸਿਰਫ ਆਪਣੇ ਘਰ ਦੇਖ ਰਹੇ ਆ, ਆਪਣੇ ਬੱਚਿਆਂ ਨੂੰ ਦੇਖ ਰਹੇ ਆ ਵੀ ਅਸੀਂ ਘਰ ਦੇ ਵਿੱਚ ਬੈਠ ਜਾਈਏ, ਸਾਨੂੰ ਖਾਣ ਲਈ ਮਿਲ ਰਿਹਾ ਹਨਾ।
ਹਾਂਜੀ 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 ਹਾਂਜੀ
ਤੇ ਹਜੇ ਤੱਕ ਸਰਕਾਰ ਨੇ ਜੋ ਦਿੱਤਾ ਉਹ ਉਹਦੇ ਲਈ ਹਜੇ ਲੋਕਾਂ ਦੀ ਮੀਡੀਆ ਦੇ ਥਰੂ ਵੀ ਕੁਛ ਨਹੀਂ ਆਇਆ, ਲੋਕਾਂ ਵੱਲੋਂ ਵੀ ਕੋਈ ਰਿਵਿਊ ਨਹੀਂ ਆਇਆ, ਸਿਰਫ ਇਹੀ ਆਇਆ ਕਿ ਹਾਂ ਜਿਹੜੀ ਪਹਿਲੀ ਫਸਟ ਰਿਲੀਫ ਫੰਡ ਸੀ ਉਹ ਦਿੱਤਾ ਗਿਆ, ਉਹਦੇ ਲਈ ਲੋਕ ਕਾਫੀ ਖੁਸ਼ ਹੈ ਵੀ ਲੋਕਾਂ ਨੂੰ ਕੁਛ ਹੱਦ ਤੱਕ ਚਲੋ ਕਹਿ ਸਕਦੇ ਵੀ ਮਿਲਿਆ ਕੁਛ, ਸਰਕਾਰ ਵੱਲੋਂ ਕੁਛ ਆਇਆ ਹਨਾ।
ਹਾਂਜੀ ਹਾਂਜੀ
ਪਰ ਜਿੰਨਾ ਚਿਰ ਗਾਂਹ ਜਿੰਨਾ ਚਿਰ ਪੂਰਾ ਮੁਆਵਜ਼ਾ ਉਹਨਾਂ ਨੂੰ ਨਹੀਂ ਦਿੱਤਾ ਜਾਂਦਾ, ਕਿਉਂਕਿ ਪੂਰਾ ਮੁਆਵਜ਼ਾ ਤਾਂ ਹੀ ਮਿਲੂਗਾ ਜਦੋਂ ਅਹ ਮਤਲਬ ਦਰਿਆ ਦਾ ਪਾਣੀ ਸੁੱਕੂਗਾ, ਫੇਰ ਹੀ ਉਹ ਉਸ ਚੀਜ਼ ਨੂੰ ਪਤਾ ਲੱਗੂ ਵੀ ਕਿੰਨੇ ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਬਿਲਕੁਲ ਖਤਮ ਹੋ ਗਈਆਂ ਜਾਂ ਦਰਿਆ ਦਾ ਪਾਣੀ ਸੁੱਕਦਾ ਹੀ ਨਹੀਂ ਹਨਾ।
ਹਾਂਜੀ ਹਾਂਜੀ
ਇੱਕ ਬਜ਼ੁਰਗ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਸੀਗੀ, ਉਹ ਬਜ਼ੁਰਗ ਡੇਲੀ ਸੁਬਾਹ ਜਾਂਦੇ ਆ ਹਨਾ, ਚਲੋ ਉਹਦਾ ਘਰ ਤਾਂ ਐਨ ਜੀ ਓ ਨੇ ਪਵਾਤਾ, ਅਹ ਜਿਹੜੇ ਆਪਣੇ ਹੈਗੇ ਆ ਸਿੱਖ ਆਰਗੇਨਾਈਜੇਸ਼ਨ ਵਾਲੇ ਹੈਗੇ, ਉਹਨਾਂ ਨੇ ਘਰ ਉਹਦਾ ਪਾਤਾ, ਪਰ ਜਿਹੜੀ ਉਹਦੀ ਜ਼ਮੀਨ ਆ ਉਹ ਸਾਰੀ ਉਹਦੇ ਵਿੱਚ ਆ ਗਈ ਹਨਾ, ਅਹ ਜਿਹੜੀ ਹੜ੍ਹ ਵਾਲਾ ਜਿਵੇਂ ਦਰਿਆ ਏ, ਉਹ ਡੇਲੀ ਜਾਂਦਾ ਉੱਥੇ ਜਾ ਕੇ ਬੈਠ ਜਾਂਦਾ ਹਨਾ, ਕਦੋਂ ਦਰਿਆ ਦਾ ਪਾਣੀ ਉਤਰੂਗਾ, ਕਦੋਂ ਦਰਿਆ ਦਾ ਪਾਣੀ ਉਤਰੂਗਾ।
ਹਾਂਜੀ ਹਾਂਜੀ। ਅੱਛਾ।
ਜਦੋਂ ਕਿ ਦਰਿਆ ਦਾ ਪਾਣੀ ਤਾਂ ਦੇਖੋ ਹੁਣ ਮੀਂਹ ਆ ਗਏ ਸੀਗੇ, ਹੁਣ ਵੀ ਹੜ੍ਹਾਂ ਵਾਲੀ ਸਥਿਤੀ ਪੂਰੀ ਬਣੀ ਹਨਾ।
ਹਾਂਜੀ।
ਦੇਖੋ ਹੁਣ ਵੀ ਪਾਣੀ ਜ਼ਿਆਦੇ ਚੜ੍ਹ ਗਿਆ ਹਨਾ ਪਾਣੀ ਕਾਫੀ ਜਗ੍ਹਾ ਤੇ।
ਅੱਛਾ।
ਤੇ ਜੇ ਮੈਨੂੰ ਲੱਗਦਾ ਇਹ ਤੋਂ ਬਾਅਦ ਹੋਰ ਚਾਰ ਪੰਜ ਦਿਨ ਮੀਂਹ ਆਇਆ ਤੇ ਫਿਰ ਮੈਨੂੰ ਲੱਗਦਾ ਫਿਰ ਹਜੇ ਵੀ ਖਤਰਾ ਹੈਗਾ ਲੋਕਾਂ ਤੇ ਹਨਾ, ਖਤਰਾ ਹਜੇ ਟਲਿਆ ਨੀ ਗਾ, ਕਿਉਂਕਿ ਮੀਂਹ ਦਾ ਜਿਵੇਂ ਹੁਣ ਵੀ ਚਾਰ ਪੰਜ ਦਿਨ ਪੂਰਾ, ਇਹ ਵੀ ਪਹਿਲਾਂ ਪਤਾ ਹੀ ਨਹੀਂ ਸੀ ਵੀ ਇਹ ਮੀਂਹ ਆਊਗਾ ਹਨਾ।
ਅੱਛਾ ਜੀ। ਹਾਂਜੀ। ਹਾਂਜੀ।
ਅਚਨਚੇਤ ਹੀ ਉਹ ਮੀਂਹ ਆ ਗਿਆ। ਅਚਨਚੇਤ ਮੌਸਮ ਵਿਭਾਗ ਨੇ ਕਿਹਾ ਵੀ ਨਹੀਂ, ਇਹ ਹੜ੍ਹਾਂ ਵਾਲੀ ਸਥਿਤੀ ਬਣ ਸਕਦੀ ਹੈ, ਬਣ ਵੀ ਗਈ ਸੀ ਕਿਉਂਕਿ ਬਹੁਤ ਜ਼ਿਆਦਾ ਮੀਂਹ ਸੀ, ਲਗਾਤਾਰ ਤਿੰਨ ਚਾਰ ਦਿਨ ਬਿਲਕੁਲ ਮੀਂਹ ਨਹੀਂ ਘਟਿਆ।
ਅੱਛਾ ਜੀ।
ਉਸ ਹਿਸਾਬ ਨਾਲ ਤਾਂ ਹਜੇ ਨਹੀਂ ਲੱਗਦਾ ਕਿ ਲੋਕਾਂ ਨੂੰ ਖੁਦ, ਕਿਉਂਕਿ ਸਰਕਾਰ ਤਾਂ ਤੁਸੀਂ ਵੀ ਦੇਖੋ ਸਰਕਾਰ ਹਮੇਸ਼ਾ ਮੁਆਵਜ਼ਾ ਜਿੰਨਾ ਹੁੰਦਾ ਓਨਾ ਨਹੀਂ ਦਿੰਦੀ।
ਹਾਂਜੀ।
ਸਰਕਾਰ ਬਹੁਤ ਘੱਟ, ਕਿੱਲੇ ਦਾ ਵੀਹ ਹਜ਼ਾਰ ਦੇ ਦੂ, ਪੱਚੀ ਹਜ਼ਾਰ, ਵੱਧ ਤੋਂ ਵੱਧ ਤੀਹ ਹਜ਼ਾਰ ਦੇ ਦੂ, ਇਹ ਤੋਂ ਵੱਧ ਕਦੇ ਵੀ ਸਰਕਾਰ ਮੁਆਵਜ਼ਾ ਨਹੀਂ ਦਿੰਦੀ।
ਨਹੀਂ, ਇੰਨਾ ਕਿੱਥੇ ਦਿੱਤਾ ਜਾਣਾ ਜੀ, ਇੰਨਾ ਨਹੀਂ ਦੇ ਉਹਨਾਂ ਨੇ।
ਜਿੰਨੀਆਂ ਵੀ ਸਰਕਾਰਾਂ ਹੁਣ, ਹਾਂਜੀ, ਜਿੰਨੀਆਂ ਵੀ ਸਰਕਾਰਾਂ ਆਈਆਂ ਹੁਣ ਤੱਕ ਇੰਨਾ ਕੁ ਮਸਾਂ ਦਿੰਦੀਆਂ।
ਹਾਂਜੀ।
ਕਈ ਕਿਉਂਕਿ ਹੁਣ ਦੇਖੋ ਜਿਹੜੀ ਹੁਣ ਵਾਲੀ ਆਪਣੀ ਆਮ ਆਦਮੀ ਪਾਰਟੀ ਸਰਕਾਰ ਆ, ਉਹ ਕਿੰਨਾ ਦਿੰਦੀ ਆ ਹਨਾ ਲੋਕਾਂ ਨੂੰ। ਹੁਣ ਤਾਂ ਹਜੇ ਤਾਂ ਸਿਰਫ ਫਸਟ ਲਿਵਿੰਗ ਗਈ ਹੈ ਵੀ ਉਹਨਾਂ ਦੇ ਘਰ ਜਿਹੜੇ ਉਹ ਹੋਇਆ ਤੇ ਉਸ ਦਾ ਸਿਰਫ ਮੁਆਵਜ਼ਾ ਦਿੱਤਾ ਗਿਆ। ਹਾਂ, ਉਹਨਾਂ ਨੇ ਮੰਗਾਈਆਂ ਰਿਪੋਰਟਾਂ ਵੀ, ਜਿਵੇਂ ਕਿਸੇ ਦੇ ਮੱਝਾਂ ਗਾਵਾਂ ਮਰ ਗਈਆਂ ਹਨਾ, ਕਿਸੇ ਨੇ ਵੀ ਉਹਦਾ ਕਿੰਨਾ ਦਿੰਦੇ ਆ। ਵੈਸੇ ਜੋ ਵੀ ਇਹਨਾਂ ਨੇ ਪਹਿਲਾਂ ਕਿਹਾ ਸੀ, ਜਿਵੇਂ ਬੱਕਰੀ ਦਾ ਇਹਨਾਂ ਨੇ ਕਿਹਾ ਸੀ ਖਣੀ ਪੰਜ ਸੌ ਆ ਹਨਾ, ਤੇ ਮੁਰਗੀਆਂ ਦਾ ਸੌ ਰੁਪਈਆ।
ਹਾਂਜੀ। ਹਾਂਜੀ।
ਤੇ ਮਤਲਬ ਕਿ ਬਹੁਤ ਘੱਟ ਜਿਹੜਾ ਮੁਆਵਜ਼ਾ ਸੋਸ਼ਲ ਮੀਡੀਆ ਤੇ ਜਾਂ ਜਿਹੜਾ ਸਰਕਾਰ ਦੀ ਇੱਕ ਲੈਟਰ ਵੀ ਆਈ ਸੀ ਉਹਦੇ ਤੇ ਬਹੁਤ ਘੱਟ ਉਹ ਮੁਆਵਜ਼ਾ ਸੀਗਾ ਹਨਾ, ਸਰਕਾਰ ਮਤਲਬ ਲੋਕਾਂ ਨੇ ਰੌਲਾ ਵੀ ਪਾਇਆ ਸੀ।
ਹਾਂਜੀ। ਹਾਂਜੀ।
ਪਰ ਹਜੇ ਤੱਕ ਲੋਕ ਥੋੜਾ ਸ਼ਾਂਤ ਵੀ ਹੈ, ਕਿਉਂਕਿ ਸ਼ਾਇਦ ਮੀਡੀਆ ਨਹੀਂ ਉੱਧਰ ਜਾ ਰਿਹਾ, ਮੀਡੀਆ ਸਾਰਾ ਇੱਧਰ ਨੂੰ ਆ ਗਿਆ। ਜਗਵੰ ਅਹ ਜਿਵੇਂ ਜਵੰਦੇ ਦੀ ਮੌਤ ਹੋਈ ਆ ਹਨਾ, ਸਾਰਾ ਮੀਡੀਆ ਇੱਧਰ ਨੂੰ ਘੁੰਮ ਗਿਆ।
ਹਾਂਜੀ।
ਤੇ ਇਸ ਲਈ ਲੋਕਾਂ ਦੇ ਜਿਹੜੀ ਹੁਣ ਰਿਲੀਫ ਫੰਡ ਹੋਈ, ਉਹ ਲੋਕ ਮੈਨੂੰ ਲੱਗਦਾ ਵੀ ਸਰਕਾਰ ਉਦੋਂ ਸ਼ਾਇਦ ਉਹ ਚੀਜ਼ਾਂ ਦਿੰਦੀ ਹੈ, ਉਦੋਂ ਉਹ ਚੀਜ਼ਾਂ ਕਰਦੀ ਜਦੋਂ ਮੀਡੀਆ ਤੇ ਲੋਕ ਦੂਜੇ ਪਾਸੇ ਨੂੰ ਹੋ ਜਾਂਦੇ, ਜਦੋਂ ਕੋਈ ਹੋਰ ਮੁੱਦਾ ਨਵਾਂ ਨਿਕਲ ਆਉਂਦਾ।
ਹਾਂਜੀ।
ਜਿਵੇਂ ਇੰਨੇ ਟਾਈਮ ਦਾ ਇਹਨਾਂ ਨੇ ਕੋਈ ਫੰਡ ਨਹੀਂ ਸੀ ਦਿੱਤਾ, ਹੁਣ ਇਹਨਾਂ ਨੇ ਕੱਲ੍ਹ ਪਰਸੋਂ ਉੱਥੇ ਆ ਕੇ ਫੰਡ ਦਿੱਤਾ ਹਨਾ, ਖੁਦ ਭਗਵੰਤ ਮਾਨ ਦੇ ਕੇ ਆਇਆ। ਤੇ ਪਰ ਇਹ ਉਦੋਂ ਆਇਆ ਜਦੋਂ ਸਾਰਾ ਮੀਡੀਆ ਤੇ ਲੋਕ ਜਵੰਦੇ ਦੀ ਮੌਤ ਵੱਲ ਨੂੰ ਹੋ ਗਏ। ਪੂਰਾ ਇੱਕ ਮਹੀਨੇ ਤੋਂ ਹੋ ਗਿਆ ਕਿ ਲੋਕ ਜਵੰਦੇ ਦੇ ਹੀ ਅੱਗੇ ਪਿੱਛੇ, ਮਤਲਬ ਜਵੰਦੇ ਲਈ ਅਰਦਾਸਾਂ ਕਰ ਰਹੇ, ਜਵੰਦੇ ਲਈ ਬੈਠੇ ਆ ਹਨਾ।
ਹਾਂਜੀ।
ਸਾਰਾ ਮੀਡੀਆ ਉਹਦੇ ਸ਼ਿਸ਼ਕਾਰ ਤੇ ਬੈਠਾ। ਹੁਣ ਲੋਕ ਸਾਰੇ ਇਹ ਕਿ ਉਹ ਤੋਂ ਬਾਅਦ ਇਕੱਲਾ ਜਵੰਦਾ ਨਹੀਂ ਮਰਿਆ, ਉਹ ਤੋਂ ਬਾਅਦ ਇੱਕ ਘੁੰਮਣ ਮਰਿਆ ਹਨਾ।
ਹਾਂਜੀ।
ਮਤਲਬ ਕਿ ਇਕੱਠੀਆਂ ਚਾਰ ਪੰਜ ਇਹੋ ਜਿਹੀਆਂ ਮੌਤਾਂ ਹੋਈਆਂ, ਅਚਨਚੇਤ ਜਿਹੜੀਆਂ ਮੌਤਾਂ ਹੋਈਆਂ, ਲੋਕ ਸਾਰਾ ਉਧਰ ਨੂੰ ਘੁੰਮ ਗਏ ਤੇ ਉਦੋਂ ਬਾਅਦ ਇਹਨਾਂ ਨੇ ਰਿਲੀਵਿੰਗ ਫੰਡ ਦਿੱਤਾ।
ਹਾਂਜੀ। ਹਾਂਜੀ। ਹਾਂਜੀ।
ਦੇਖੋ, ਹਾਂਜੀ, ਤੇ ਫਿਰ ਉਹ ਜੇ ਫੰਡ ਜੇ ਦੇ ਦਿੱਤਾ ਵੀ ਹੈ, ਜਿੰਨਾ ਵੀ ਦਿੱਤਾ, ਤੇ ਫਿਰ ਉਹ ਅਕਸ ਮੀਡੀਆ ਦੇ ਸਾਹਮਣੇ ਹਜੇ ਤੱਕ ਕੋਈ ਆਈ ਨਹੀਂ ਹੈ ਹਨਾ। ਜਿਵੇਂ ਇੱਕ ਚੀਜ਼ ਹੋਰ ਦੇਖੀ ਹੈ, ਸਰਕਾਰ ਜ਼ਿਆਦਾਤਰ ਮੀਡੀਆ ਵਾਲਿਆਂ ਨੂੰ ਹੀ ਅਹ, ਮਤਲਬ ਕਿ ਆਪਦੇ ਟਾਰਗੇਟ ਤੇ ਰੱਖ ਰਹੀ ਹੈ ਹਨਾ। ਜਿਵੇਂ ਕੋਈ ਕਹਿ ਸਕਦੇ ਆ ਕੋਈ ਪੱਤਰਕਾਰ ਕਿਸੇ ਦੂਜੇ ਆਪੋਜੀਸ਼ਨ ਪਾਰਟੀ ਦੀ ਕਰਦਾ ਤੇ ਮੀਡੀਆ ਮਤਲਬ ਸਰਕਾਰ ਉਸੇ ਤੇ ਤਵੇ ਲਾਉਣ ਲੱਗ ਜਾਂਦੀ ਹੈ ਨਾ।
ਹਾਂਜੀ।
ਸਰਕਾਰ ਨੂੰ ਵੀ ਚਾਹੀਦਾ, ਮੀਡੀਆ ਸਾਰਾ ਇੱਕ ਹੈ। ਮੀਡੀਆ ਜੇ ਅੱਜ ਤੁਹਾਡੇ ਲਈ ਖੜਾ ਤਾਂ ਕੱਲ੍ਹ ਦੂਸਰਿਆਂ ਲਈ ਖੜਾ ਹੋਊਗਾ। ਮੀਡੀਆ ਮੰਨਦੇ ਆ ਕਾਫੀ ਹੱਦ ਤੱਕ ਮੀਡੀਆ ਵਿਕਾਊ ਵੀ ਹੈ, ਪਰ ਕਾਫੀ ਹੱਦ ਤੱਕ ਲੋਕ ਵਿਕਾਊ ਵੀ ਨਹੀਂ ਹੈ, ਮੀਡੀਆ ਚੰਗਾ ਵੀ ਹੈ।
ਨਹੀਂ,
ਮੀ- ਹਰ
ਦਵਿੰਦਰ ਜੀ, ਮੈਂ ਅਕਸਰ ਬਹੁਤ ਸਾਰੀਆਂ ਵੀਡੀਓ ਹੜ੍ਹਾਂ ਦੀਆਂ ਦੇਖੀਆਂ ਆ ਔਰ ਮੈਂ ਇਹ ਵੀ ਨੋਟ ਕੀਤਾ ਆ ਕਿ ਉਹਨਾਂ ਨੇ ਜਿੰਨਾ ਵੀ ਸਾਡਾ ਮੀਡੀਆ ਹੈ, ਚਾਹੇ ਸੋਸ਼ਲ ਮੀਡੀਆ ਆ, ਚਾਹੇ ਇਲੈਕਟ੍ਰੋਨਿਕ ਮੀਡੀਆ ਆ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਲੇਕਿਨ ਮੈਂ ਮੈਜੋਰਟੀ ਮੀਡੀਆ ਦੀ ਗੱਲ ਕਰਦਾ ਆ ਕਿ ਉਹਨਾਂ ਨੇ ਗਰਾਊਂਡ ਲੈਵਲ ਤੇ ਜਾ ਕੇ ਬਿਲਕੁਲ ਆਪਣੀ ਜਾਨ ਖਤਰੇ ਵਿੱਚ ਪਾ ਕੇ ਹਰੇਕ ਫਲੱਡ ਅਫੈਕਟਡ ਜਿਹੜੇ ਫੈਮਲੀਜ਼ ਹੈਗੇ ਆ, ਉਹਨਾਂ ਨੂੰ ਕਵਰ ਕੀਤਾ ਆ।
ਹਮ
ਬਹੁਤ ਸਾਰੇ ਮੀਡੀਆ ਨੂੰ ਇੰਡੀਵਿਜੂਅਲ ਤੌਰ ਤੇ ਜਾਣਦਾ ਵੀ ਆ ਔਰ ਉਹਨਾਂ ਨੂੰ ਮੈਂ ਕਵਰ ਕਰਦਿਆਂ ਵੀ ਦੇਖਿਆ ਆ। ਜੇ ਉਹ ਆਪਣੇ ਡਿਊਟੀ ਦੇ ਵਿੱਚ ਸੀਰੀਅਸ ਨਾ ਹੁੰਦੇ ਤਾਂ ਆਪਣੀ ਜ਼ਿੰਦਗੀ ਦਾ ਜੋਖਮ ਉਹ ਨਾ ਚੱਕਦੇ। ਸੋ ਕੁੱਲ ਮਿਲਾ ਕੇ ਮੈਂ ਤਾਂ ਇਹ ਓਪੀਨੀਅਨ ਲੈ ਕੇ ਬੈਠਾ ਆ ਕਿ ਮੀਡੀਆ ਨੇ ਇਸ ਫਲੱਡਾਂ ਦੇ ਦੌਰਾਨ ਬਹੁਤ ਵਧੀਆ ਇੱਕ ਰੋਲ ਜਿਹੜਾ ਆ ਉਹ ਪਲੇ ਕੀਤਾ ਹੈ। ਔਰ ਤੁਸੀਂ ਕੀ ਸਮਝਦੇ ਇਹਦੇ ਬਾਰੇ, ਕਿੰਨਾ ਕੁ ਉਹਨਾਂ ਨੇ?
ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ ਸਰ।
ਹਾਂਜੀ।
ਦੇਖੋ ਅਹ ਪਹਿਲਾਂ ਦੇਖੋ ਪਹਿਲਾਂ ਜਦੋਂ ਮੀਡੀਆ ਨਹੀਂ ਸੀ ਹੁੰਦਾ, ਆਪਣੇ ਕੋਲ ਇੱਕ ਦੂਰਦਰਸ਼ਨ ਹੁੰਦਾ ਸੀ, ਦਿੱਲੀ ਦੂਰਦਰਸ਼ਨ।
ਹਾਂਜੀ ਹਾਂਜੀ।
ਆਪਾਂ ਜੇ ਉਦੋਂ ਦਾ ਕੰਪੇਅਰ ਹੁਣ ਵਾਲੇ ਨਾਲ ਕਰਦੇ ਹਾਂ ਤੇ ਸਾਨੂੰ ਉਦੋਂ ਤਾਂ ਸਿਰਫ ਇੱਕ ਨਿਊ ਖਬਰਾਂ ਆਉਂਦੀਆਂ ਹੁੰਦੀਆਂ ਸੀ, ਅਖਬਾਰ ਆਉਂਦਾ ਹੁੰਦਾ ਸੀ। ਚੁਰਾਸੀ ਵੇਲੇ ਅਖਬਾਰ ਵੀ ਕਾਫੀ ਟਾਈਮ ਬੰਦ ਰਿਹਾ। ਲੋਕ ਇੱਕ ਦੂਜੇ ਤੋਂ ਪੁੱਛ, ਲੋਕਾਂ ਨੂੰ ਸਮਝ ਨਹੀਂ ਸਮਝ ਆਉਂਦੀ ਬਾਹਰ ਹੋਈ ਕੀ ਜਾਂਦਾ। ਹੁਣ ਸਾਨੂੰ ਪੈਰ ਪੈਰ ਦੀ ਖਬਰ, ਇੰਟਰਨੈਸ਼ਨਲ, ਨੈਸ਼ਨਲ, ਹਨਾ, ਹਰ ਚੀਜ਼ ਸਾਡੇ ਕੋਲ ਅਹ, ਪਹੁੰਚ ਰਹੀ ਹੈ।
ਹਾਂਜੀ।
ਦੇਖੋ, ਬਿਜ਼ਨਸ ਸਭ ਦੇ ਹੁੰਦੇ ਆ, ਸਭ ਨੇ ਕਮਾਉਣਾ ਹੁੰਦਾ। ਵਿਊਜ਼ ਦੇ ਚੱਕਰ 'ਚ ਅਸੀਂ ਕਹਿੰਦੇ ਵਿਊਜ਼ ਦੇ ਚੱਕਰ 'ਚ ਫਲਾਣੇ ਨੇ, ਤੇ ਸਾਰਾ ਮੀਡੀਆ ਇੱਕੋ ਜਿਹਾ ਨਹੀਂ ਹੁੰਦਾ। ਕਾਫੀ ਹੱਦ ਤੱਕ ਜਿਹੜੇ ਨਵੇਂ ਉੱਠੇ ਆ, ਜਿਹੜੇ ਵੈਸੇ ਹੀ ਇਕੱਲਾ ਫੋਨ ਲੈ ਕੇ ਤੁਰੇ ਫਿਰਦੇ ਆ, ਉਹ ਅਲੱਗ ਚੀਜ਼ ਆ।
ਹਾਂਜੀ।
ਉਹ ਬਲੌਗਰ ਵੀ ਆ, ਉਹ ਮੀਡੀਆ ਦੂਸਰਾ ਵੀ ਆ, ਜਿਨ੍ਹਾਂ ਨੇ ਸਿਰਫ ਥੋੜੇ ਟਾਈਮ ਲਈ, ਜਿਨ੍ਹਾਂ ਦਾ ਬੰਦ ਵੀ ਹੋ ਜਾਂਦਾ, ਹਨਾ।
ਹਾਂਜੀ ਹਾਂਜੀ।
ਉਹ ਵੀ ਲੋਕ ਹੈ ਵਿੱਚ ਰਲੇ ਹੋਏ ਲੋਕ ਆ। ਹੁਣ ਸਾਨੂੰ ਲੋਕਾਂ ਦੇ ਇੰਨੇ ਮੀਡੀਆ ਦੇ ਵਿੱਚ ਕੌਣ ਚੰਗਾ, ਕੌਣ ਮਾੜਾ, ਕਿਹੜਾ ਅਸਲੀ ਮੀਡੀਆ, ਕਿਹੜਾ ਨਕਲੀ ਮੀਡੀਆ, ਉਹਦੀ ਪਛਾਣ ਕਰਨੀ ਸਾਡੇ ਲਈ ਔਖੀ ਆ, ਕਿਉਂਕਿ ਹਰ ਕੋਈ ਕਾਰਡ ਪਾਈ ਫਿਰਦਾ ਹੈ। ਅੱਜ ਕੱਲ੍ਹ ਕਾਰਡ ਹਰ ਕਿਸੇ ਦਾ ਨਕਲੀ ਬਣ ਜਾਂਦਾ, ਹਨਾ।
ਹਾਂਜੀ।
ਹਰ ਕੋਈ ਜਿਵੇਂ ਮਰਜ਼ੀ ਦੇ, ਜਿਵੇਂ ਆਧਾਰ ਕਾਰਡ ਅੱਜ ਕੱਲ੍ਹ ਆਪਾਂ ਕਹਿੰਦੇ ਹਨਾ, ਲੋਕੀ ਜਿਵੇਂ ਅਹ, ਪ੍ਰਵਾਸੀ ਆਧਾਰ ਕਾਰਡ ਬਣਾਈ ਫਿਰਦੇ ਆ ਕਿਸੇ ਦੇ ਘਰਾਂ ਦੇ, ਅਹ, ਤੇ ਉਵੇਂ ਹੀ ਕਾਰਡ ਬਣ ਜਾਂਦਾ। ਕਾਰਡ ਨੂੰ ਬਣਨ ਨੂੰ ਕੀ ਹੈ, ਥੋੜੇ ਜਿਹੇ ਪੈਸੇ ਤੋਂ ਕਾਰਡ ਬਣ ਜਾਂਦਾ, ਹਨਾ।
ਹਾਂਜੀ।
ਪਰ ਜਿਹੜਾ ਅਸਲੀ ਅਸਲੀ ਮੀਡੀਆ ਤੇ ਅਸਲੀ ਮੀਡੀਆ ਜਿਹੜਾ ਉਹ ਕੰਮ ਗਰਾਊਂਡ ਤੇ ਆ ਕੇ ਉਹਨੇ ਕੀਤਾ ਹੈ। ਸਾਨੂੰ ਉਹਨਾਂ ਘਰਾਂ ਦਾ ਜਿਨ੍ਹਾਂ ਨੂੰ ਪਤਾ ਵੀ ਨਹੀਂ ਸੀ, ਜਿਨ੍ਹਾਂ ਦਾ ਲੱਗਿਆ ਵੀ ਇਸ ਪਿੰਡ ਦੇ ਵਿੱਚ ਕੋਈ ਗਿਆ ਨਹੀਂ ਤੇ ਇਸ ਪਿੰਡ ਦੇ ਵਿੱਚ ਇੰਨਾ ਨੁਕਸਾਨ ਹੋ ਚੁੱਕਿਆ, ਉੱਥੋਂ ਤੱਕ ਵੀ ਮੀਡੀਆ ਪਹੁੰਚਿਆ, ਚਾਹੇ ਆਪਦੀ ਜਾਨ ਤਲੀ ਤੇ ਧਰ ਕੇ ਗਿਆ, ਕਿਵੇਂ ਵੀ ਆ, ਪਰ ਗਿਆ, ਲੋਕਾਂ ਨੂੰ ਦਿਖਾਇਆ, ਉਹਨਾਂ ਲੋਕਾਂ ਦੀ ਫੇਰ ਸਹਾਇਤਾ ਹੋਈ ਆ ਜਾ ਕੇ, ਹਨਾ।
ਹਾਂਜੀ। ਹਾਂਜੀ। ਪਹੁੰਚਿਆ ਪਹੁੰਚਿਆ। ਹਾਂਜੀ।
ਮੀਡੀਆ ਨੇ ਹੀ ਜ਼ਿਆਦਾ ਵੀ ਕਿਹਨਾਂ ਦਾ ਕੀ ਨੁਕਸਾਨ ਹੋ ਗਿਆ, ਕਿਹਨਾਂ ਦਾ ਕੀ ਨੁਕਸਾਨ ਹੋ ਗਿਆ, ਮੀਡੀਆ ਨੇ ਹੀ ਜ਼ਿਆਦਾ ਦਿਖਾਇਆ।
ਮੰਨਦੇ ਵੀ ਹਰ ਦੇਖੋ ਹਰ ਸਿੱਕੇ ਦੇ ਦੋ ਪਹਿਲੂ ਹੁੰਦੇ ਆ ਦੋਨੇ, ਆਹ ਇੱਕ ਪਾਸਾ ਸਿੱਕਾ ਜਿਹੜਾ ਪੈਸੇ ਤੇ ਹੁੰਦਾ, ਦੂਜਾ ਪਾਸਾ ਸਿੱਕਾ ਗਾਂਧੀ ਦਾ ਹੁੰਦਾ ਹਨਾ।
ਦੇਖੋ, ਹਾਂਜੀ ਹਾਂਜੀ
ਪਰ ਦੇਖੋ ਗਾਂਧੀ ਵਾਲੇ ਨੂੰ ਅਸੀਂ ਦੇਖਦੇ ਨੀ, ਪੈਸੇ ਵਾਲੇ ਨੂੰ ਦੇਖ ਲੈਂਦੇ ਹਾਂ ਹਨਾ, ਵੀ ਇਹ ਤੇ ਇੱਕ ਰੁਪਈਆ ਲਿਖਿਆ, ਦੋ ਰੁਪਈਏ ਲਿਖੇ ਆ।
ਹਾਂਜੀ
ਉਵੇਂ ਹੀ ਇਹ ਹਰ ਸਿੱਕੇ ਦੇ ਦੋਨੇ ਪਹਿਲੂ ਆ। ਦੇਖੋ ਅਸੀਂ ਸਾਰੇ ਮੀਡੀਆ ਨੂੰ ਇੱਕੋ ਜਿਹਾ ਕਰਤਾ, ਕਿਉਂਕਿ ਜਦੋਂ ਅਸੀਂ ਪੇਮੈਂਟ ਕਰਦੇ ਹਾਂ ਸਾਡਾ ਸਿੱਕਾ ਚਲਿਆ ਜਾਂਦਾ ਸੀ, ਦੋਨੇ ਪਾਸੇ ਇੱਕੋ ਜਿਹੇ ਹੋ ਗਏ।
ਹਾਂਜੀ ਹਾਂਜੀ।
ਉਸੇ ਤਰ੍ਹਾਂ ਲੋਕਾਂ ਨੇ ਸਾਰਾ ਮੀਡੀਆ ਇੱਕੋ ਜਿਹਾ ਕਰਤਾ ਵੀ ਜਿਹੜਾ ਵੈਸੇ ਲੋਕ ਮੋਬਾਈਲ ਲਈ ਫਿਰਦੇ ਉਹਨੂੰ ਵੀ ਉਹਨਾਂ ਨਾਲ ਜੋੜਤਾ, ਦੂਸਰੇ ਜਿਹੜਾ ਚੰਗਾ ਮੀਡੀਆ ਕੰਮ ਕਰ ਰਿਹਾ ਉਹਨੂੰ ਵੀ ਰਲਾਤਾ ਵਿੱਚ ਹਨਾ, ਵੀ ਇਹ ਵਿਊ ਦੇ ਮਾਰੇ ਚੱਕਰ ਜਾਂ ਐਂ ਕਰ ਰਿਹਾ, ਐਂ ਕਰ ਰਿਹਾ। ਪਰ ਲੋਕ ਅਮ, ਮੰਨਦੇ ਆ ਕਿ ਲੋਕ ਕਾਫੀ ਹੱਦ ਤੱਕ ਮੀਡੀਆ, ਜਿਵੇਂ ਹੁਣ ਜਵੰਦੇ ਦੀ ਮੌਤ ਹੋਈ ਹੈ, ਇਹਦਾ ਬੜਾ ਮੀਡੀਆ ਨੂੰ ਟਰੋਲ ਕੀਤਾ ਗਿਆ, ਮੀਡੀਆ ਨੇ ਐਂ ਕਰਤਾ, ਮੀਡੀਆ ਨੇ, ਲੋਕੀ ਇੰਨੇ ਮਤਲਬ ਮੀਡੀਆ ਤੇ ਹੀ ਲੋਕਾਂ ਨੇ ਤਵਾ ਲਾਇਆ ਪਿਆ। ਪਰ ਜਿਹੜੇ ਦੇਖੋ ਬਾਹਰ ਲੋਕ ਬੈਠੇ ਆ, ਬਾਹਰ ਉਹਦੇ ਫੈਨਸ ਬੈਠੇ ਆ ਹਨਾ, ਉਹਨਾਂ ਨੂੰ ਪਲ ਪਲ ਦੀ ਖਬਰ ਉਹ ਮੀਡੀਆ ਹੀ ਦੇ ਰਿਹਾ ਸੀ।
ਕੀ ਗੱਲ?
ਦੇਖੋ ਮੀਡੀਆ ਰਾਹੀਂ ਉਹਨਾਂ ਤੱਕ ਪਹੁੰਚ ਰਹੀ ਸੀ ਉਹ ਖਬਰ ਹਨਾ।
ਬਿਲਕੁਲ ਬਿਲਕੁਲ।
ਮੰਨਦੇ ਆ ਵੀ ਮੀਡੀਆ ਨੂੰ ਉਹਨਾਂ ਦੇ ਪਰਿਵਾਰ ਤੱਕ ਅਹ, ਦੇਖੋ ਜਿਹੜਾ ਤਾਂ ਅਸਲੀ ਮੀਡੀਆ, ਚੰਗਾ ਮੀਡੀਆ, ਉਹ ਕਦੇ ਵੀ ਪਰਿਵਾਰ ਦੀ ਫੋਟੋ ਨਹੀਂ ਲੈਂਦਾ, ਕਦੇ ਵੀ ਪਰਿਵਾਰ ਦੇ ਕੋਲ ਤੱਕ ਨਹੀਂ ਪਹੁੰਚਦਾ।
ਹਾਂਜੀ ਹਾਂਜੀ। ਨਹੀਂ ਲੈਂਦਾ।
ਹਾਂ ਮੀਡੀਆ ਹੈ ਜਿਹੜਾ ਉਹਨਾਂ ਨੂੰ ਇਹ ਹੁੰਦਾ ਕਿ ਚਲੋ ਆਹ ਚੀਜ਼ ਅਸੀਂ ਉਹਨਾਂ ਦੇ ਫੈਨਸ ਲਈ ਦੇਈਏ। ਉਹ ਪਿੰਡਾਂ ਦੇ ਵਿੱਚ ਅਹ, ਲੋਕਾਂ ਨੂੰ ਪੁੱਛਦੇ ਆ ਹਨਾ, ਪਿੰਡਾਂ 'ਚ ਜਾਂਦੇ ਆ, ਤੇ ਉਹ ਮੀਡੀਆ ਹੀ ਹੈ ਜੋ ਜਿਨ੍ਹਾਂ ਚੀਜ਼ਾਂ ਦਾ ਸਾਨੂੰ ਨਹੀਂ ਪਤਾ, ਜਿਨ੍ਹਾਂ ਦੇ ਅਸੀਂ ਫੈਨਸ ਆ ਸਾਨੂੰ ਨਹੀਂ ਪਤਾ, ਉਹ ਮੀਡੀਆ ਸਾਡੇ ਕੋਲੇ ਰੱਖ ਲਿਆ ਉਹ ਚੀਜ਼ਾਂ ਹਨਾ।
ਹਾਂਜੀ।
ਪਰ ਅਸੀਂ ਕਹਿੰਦੇ ਹਾਂ ਵੀ ਚਲੋ ਆਹ ਵੀ ਚੀਜ਼ ਗਲਤ ਹੈ ਕਿ ਮੀਡੀਆ ਨੇ ਜੇ ਬਿਲਕੁਲ ਸ਼ਮਸ਼ਾਨ ਘਾਟ ਤੱਕ ਕੈਮਰੇ ਲਾਏ ਹਨਾ, ਉਹ ਚੀਜ਼ ਗਲਤ ਸੀ। ਸ਼ਮਸ਼ਾਨ ਘਾਟ ਤੱਕ ਕੈਮਰੇ ਨਹੀਂ ਸੀ ਹਨਾ ਲਾਉਣੇ ਚਾਹੀਦੇ। ਬੰਦੇ ਤਾਂ ਦਿਸ ਹੀ ਨਹੀਂ ਰਹੇ ਉੱਥੇ, ਸਿਰਫ ਕੈਮਰਾ ਹੀ ਕੈਮਰਾ ਦਿਸ ਰਿਹਾ। ਹੁਣ ਇਹ ਨਹੀਂ ਪਤਾ ਵੀ ਉਹ ਅਸਲੀ ਮੀਡੀਆ ਕਿ ਨਕਲੀ ਮੀਡੀਆ ਹਨਾ। ਦੇਖੋ ਲੋਕਾਂ ਦੇ ਹੱਥਾਂ 'ਚ ਫੋਨ ਵੀ ਹੈ, ਦੇਖੋ ਜਿਨ੍ਹਾਂ ਦੇ ਹੱਥਾਂ 'ਚ ਫੋਨ ਆ ਉਹ ਤਾਂ ਆਪਾਂ ਕਹਿ ਸਕਦੇ ਹਾਂ ਆਮ ਲੋਕ ਵੀ ਹੋ ਸਕਦੇ ਆ, ਕਿਉਂਕਿ ਹਰ ਕੋਈ ਵੀਡੀਓ ਬਣਾਉਣ ਦੀ ਕਰਦਾ।
ਹੂੰ
ਜਿਵੇਂ ਕੱਲ ਮੈਂ ਇੱਕ ਵੀਡੀਓ ਦੇਖ ਰਹੀ ਸੀ ਜਵੰਦੇ ਦੀ, ਦੂਸਰੀ ਸਾਈਡ ਤੋਂ ਕਿਸੇ ਨੇ ਪਾਈ ਹੋਈ ਸੀ, ਉਹ 'ਚ ਇੱਕ ਲੇਡੀਜ਼ ਆਪਦੇ ਮੋਬਾਈਲ ਦੇ ਉੱਤੇ ਉਹ ਬਣ- ਬਣਾ ਰਹੀ ਸੀ ਵੀਡੀਓ।
ਹੂੰ ਹੂੰ। ਦੱਸੋ।
ਉਹਦਾ ਉਹਦਾ ਮੋਬਾਈਲ ਦੇਖੋ ਬਿਲਕੁਲ ਆਏ ਸੀਗਾ, ਉਹਦਾ ਮੋਬਾਈਲ ਬਿਲਕੁਲ ਜਿੱਥੇ ਜਵੰਦੇ ਦੀ ਅਹ, ਜਿੱਥੇ ਜਮਾ ਆਪਾਂ ਚਿਥਾ ਚਿਣਦੇ ਆ ਹਨਾ, ਉਹਦਾ ਮੋਬਾਈਲ ਬਿਲਕੁਲ ਉੱਪਰ ਸੀਗਾ ਉਹ- ਉਸ ਲੇਡੀਜ਼ ਦਾ ਹਨਾ।
ਹਾਂਜੀ
ਉਹ ਲੇਡੀਜ਼ ਨੂੰ ਸਾਫ਼ ਪਤਾ ਲੱਗ ਰਿਹਾ ਸੀ ਉਹਦੇ ਹੱਥ ਦੇ ਵਿੱਚ ਮੋਬਾਈਲ ਆ, ਉਹ ਕਿਸੇ ਦੇ ਹੋਰ ਮੀਡੀਆ ਰਾਹੀਂ ਦੇਖ ਲਓ ਆਈ ਆ ਹਨਾ। ਤੇ ਫਿਰ ਅਸੀਂ ਕਹਿੰਦੇ ਕਿ ਆਮ ਲੋਕ ਵੀ ਤਾਂ ਵੀ ਆਮ ਲੋਕਾਂ ਨੂੰ ਹੀ ਚਾਹੀਦਾ ਵਾ ਘੱਟੋ ਘੱਟ ਇਹ ਜਿਹੀਆਂ ਚੀਜ਼ਾਂ ਵੀ ਮੀਡੀਆ ਨੂੰ ਵੀ ਪਾਸੇ ਰੱਖਣਾ ਚਾਹੀਦਾ।
ਹਾਂਜੀ।
ਇਹ ਚੀਜ਼ ਵੀ ਹੈ ਵੀ ਜਿਹੜੇ ਉੱਥੇ ਸੀਗੇ ਉਹਨਾਂ ਨੂੰ ਚਲੋ ਥੋੜਾ ਮੀਡੀਆ ਨੂੰ ਵੀ ਸਮਝਣਾ ਚਾਹੀਦਾ ਵੀ ਸਾਨੂੰ ਉਸ ਚੀਜ਼ ਨੂੰ ਨਹੀਂ ਕਰਨਾ ਚਾਹੀਦਾ।
ਅਸ ਅਸਲ ਦੇ ਵਿੱਚ ਅਸਲ ਦੇ ਵਿੱਚ ਮੀਡੀਆ ਜਿਹੜਾ ਨਾ, ਬਹੁਤ ਉਹਨਾਂ ਵਿੱਚੋਂ ਕਈ ਲੋਕ ਐਸੇ ਹੁੰਦੇ ਆ ਜਿਹੜੇ ਗੈਰ ਜ਼ਿੰਮੇਵਾਰ ਹੁੰਦੇ ਆ।
ਲੋਕੀ ਟਰੋਲ ਕਰੀ ਜਾਂਦੇ ਵੀ।
ਉਹ ਕੀ ਕਰਦੇ ਆ, ਜਦ ਜਦੋਂ ਕਿਸੇ ਦੇ ਘਰ ਕੋਈ ਮਾੜੀ ਖਬਰ ਹੁੰਦੀ ਆ, ਉਹ ਕੀ ਕਰਦੇ ਆ, ਆਪਣੀ I D ਲੈ ਕੇ ਪਹੁੰਚ ਜਾਂਦੇ ਆ।
ਬਿਲਕੁਲ ਸਹੀ ਗੱਲ। ਹਾਂ
ਉਹ ਇਹ ਜਿਹੜੇ ਵੀ ਪਰਿਵਾਰ ਦਾ ਕੋਈ ਹੈੱਡ ਹੁੰਦਾ ਤੇ ਉਹ ਆਪਣੀ I D ਉਹਦੇ ਮੂੰਹ ਦੇ ਅੱਗੇ ਰੱਖ ਦਿੰਦੇ ਆ। ਦੱਸੋ ਇਹ ਕਿਹੜੀ ਗੱਲ ਹੋਈ?
ਬਿਲਕੁਲ ਸਹੀ।
ਇੱਕ ਪਾਸੇ ਤੋਂ ਬੰਦਾ ਜਾਂ ਪਰਿਵਾਰ ਜਿਹੜਾ ਉਹ ਸੋਗ ਦੇ ਵਿੱਚ ਹੁੰਦਾ, ਦੂਸਰੇ ਤੁਸੀਂ ਆਪਣੀ ਚੈਨਲ ਦੀ I D ਲੈ ਕੇ ਉਹਨਾਂ ਕੋਲ ਪਹੁੰਚ ਜਾਂਦੇ ਆ, ਉਹ ਕਿੱਦਾਂ ਬੋਲੂਗਾ?
ਹਮ,
ਔਰ ਕਈ ਤੇ ਇੰਨੇ ਵੱਡੇ ਬਦਤਮੀਜ਼ ਹੁੰਦੇ ਆ, ਉਹ ਪੁੱਛਦੇ ਆ ਜੀ ਹੁਣ ਤੁਸੀਂ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ? ਦੱਸੋ ਇਹਦੇ ਵਿੱਚ ਮਹਿਸੂਸ ਕਰਨ ਵਾਲੀ ਗੱਲ ਕਿਹੜੀ ਆ?
ਬਿਲਕੁਲ।
ਮਤਲਬ ਕਹਿਣ ਦਾ ਕਿ ਸਾਰੇ ਬੰਦੇ ਸੰਜੀਦਾ ਨਹੀਂ ਹੁੰਦੇ, ਕਈ ਇੱਕਾ ਦੁੱਕਾ ਜਿਹੜੇ ਆ ਉਹ ਗੈਰ ਜ਼ਿੰਮੇਵਾਰੀ ਵੀ ਨਿਕਲ ਆਉਂਦੇ ਆ।
ਹੂੰ ਨਹੀਂ ਹੁੰਦੇ।
ਉਹ ਕੁੱਲ ਮਿਲਾ ਕੇ ਸਾਡੇ ਮੀਡੀਆ ਵਾਲੇ ਦੋਸਤਾਂ ਨੂੰ ਵੀ ਚਾਹੀਦਾ ਆ ਕਿ ਇਹੋ ਜਿਹੇ ਮੌਕੇ ਦੇ ਉੱਤੇ ਪਰਿਵਾਰ ਦੇ ਮੈਂਬਰਾਂ ਦੀ ਬਾਈਟ ਜਿਹੜੀ ਆ ਉਹ ਉਹਨਾਂ ਨੂੰ ਲੈਣ ਤੋਂ ਗੁਰੇਜ਼ ਕਰਨਾ ਚਾਹੀਦਾ।
ਨਹੀਂ।
ਹਾਂਜੀ।
ਬਿਲਕੁਲ, ਹਾਂਜੀ, ਬਿਲਕੁਲ ਸਹੀ ਗੱਲ ਹੈ ਸਰ। ਦੇਖੋ, ਜੇ ਪਰਿਵਾਰ ਉਸ ਟਾਈਮ ਸਦਮੇ 'ਚ ਹੁੰਦਾ, ਪਰਿਵਾਰ ਨਹੀਂ, ਨਾ ਹੀ ਪਰਿਵਾਰ ਕੁਛ ਦੱਸ ਸਕਦਾ ਹੁੰਦਾ। ਸਭ ਨੂੰ ਪਤਾ ਜੋ ਸਾਡੇ ਤੇ ਦੁੱਖ ਆ ਉਹੀ ਜਿਹੜਾ ਸਾਡੇ ਤੇ ਕਦੇ ਲੱਗਿਆ ਹੋਣਾ ਦੁੱਖ, ਉਹੀ ਅੱਜ ਇਹਨਾਂ ਤੇ ਦੁੱਖ ਲੱਗਿਆ ਹਨਾ।
ਹਾਂਜੀ ਹਾਂਜੀ।
ਅਸੀਂ ਤਾਂ ਇਨਸਾਨ ਆ, ਹਰ ਇਨਸਾਨ ਤੇ ਦੇਖੋ ਆਉਂਦਾ ਹੀ ਰਹਿੰਦਾ, ਕਿਸੇ ਨਾ ਕਿਸੇ ਦੀ ਮੌਤ ਹੋ ਜਾਂਦੀ ਹਨਾ। ਤੇ ਹਰ ਇਹ ਨੀ ਅਸੀਂ ਕਹਿੰਦੇ ਵੀ ਕੋਈ ਹਰ ਇਨਸਾਨ ਦੇ ਘਰੇ ਕਿਸੇ ਦੇ ਮੌਤ ਨਹੀਂ ਦੇਖੀ ਹੋਣੀ, ਕਿ ਮੀਡੀਆ ਨੇ ਨਹੀਂ ਕੋਈ ਆਪਦੇ ਘਰਾਂ 'ਚ ਦੇਖੀਆਂ ਹੋਣੀਆਂ ਦੇਖੀਆਂ ਹੋਣੀਆਂ।
ਹਾਂਜੀ।
ਪਰ ਉਹ ਚੀਜ਼ ਵੀ ਗੱਲ ਸੀ। ਦੂਸਰੀ ਚੀਜ਼ ਇਹ ਵੀ ਸੀ ਕਿ ਮੈਂ ਇੱਕ ਇਹੋ ਜਿਹੇ ਪੱਤਰਕਾਰ ਨੂੰ ਦੇਖਿਆ, ਦੇਖ ਲਓ, ਜਿਹਦੇ ਬੰਦੇ ਸਿਰਫ ਉਸੇ ਦੇ ਉੱਤੇ ਕੈਮਰਾ ਰੱਖਿਆ ਹੋਇਆ ਸੀ ਮੀਡੀਆ ਉਹਦੇ ਬੰਦਿਆਂ ਨੇ ਹਨਾ।
ਅੱਛਾ।
ਉਹ ਕੈਮਰਾ ਤੁਸੀਂ ਦੇਖੋ ਬਿਲਕੁਲ ਸ਼ਮਸ਼ਾਨ ਘਾਟ ਤੇ ਜਿੱਥੇ ਉਹਦੀ ਚਿਤਾ ਸੀ ਹਨਾ, ਚਲੋ ਉਹਦੀ ਫੈਮਿਲੀ ਤੋਂ ਥੋੜਾ ਅਵਾਇਡ ਕੀਤਾ ਹੋਇਆ ਸੀ, ਪਰ ਬਿਲਕੁਲ ਉੱਥੇ ਸੀ। ਤੇ ਬਿਲਕੁਲ ਜਿਹੜੇ ਨਾਲ ਖੜੇ ਸੀ, ਕੁਲਵਿੰਦਰ ਬਿੱਲਾ ਖੜਾ ਸੀ, ਸਾਰੇ ਖੜੇ ਸੀ ਨਾ, ਉਹਦਾ ਕੈਮਰਾ ਉੱਥੇ ਹੀ ਘੁੰਮੀ ਜਾ ਰਿਹਾ ਸੀ।
ਦੱਸੋ।
ਜਦੋਂ ਅਹ ਉੱਤੇ ਚਿਤਾ ਦੇ ਉੱਤੇ ਲੱਕੜਾਂ ਚਿਣੀਆਂ, ਉਸ ਟਾਈਮ ਵੀ ਉਹਦਾ ਕੈਮਰਾ, ਕਿਉਂਕਿ ਉਹ ਬੰਦਾ ਖੁਦ ਕੈਮਰੇ ਦੇ ਅੱਗੇ ਬਾਰ-ਬਾਰ ਆ ਰਿਹਾ ਸੀ।
ਦੱਸੋ।
ਕਿਉਂਕਿ ਇਹ ਉਸ ਤੋਂ ਇਹ ਪੱਕਾ ਉਸ ਤੋਂ ਇਹੀ ਅੰਦਾਜ਼ਾ ਲੱਗ ਰਿਹਾ ਸੀਗਾ ਕਿ ਇਹ ਕੈਮਰਾ ਇਸੇ ਦਾ ਹੀ ਹੈ, ਜਦੋਂ ਇਹ ਬੰਦਾ ਖੁਦ ਆਪ ਮੂਹਰੇ ਆ ਰਿਹਾ। ਇਹ ਮਤਲਬ ਹਰ ਕਿਸੇ ਦੇ ਨਾਲ ਬੰਦੇ ਹੁੰਦੇ ਆ।
ਹਾਂਜੀ।
ਦੇਖੋ, ਇਹ ਨੀ ਅਸੀਂ ਕਹਿ ਸਕਦੇ, ਹੁਣ ਉਹਦਾ ਨਾਮ ਤਾਂ ਨਹੀਂ ਲੈਣਾ ਚਾਹੁੰਦੇ ਅਸੀਂ, ਨਾ ਹੀ ਆਪਾਂ ਲਈਏ, ਕਿਉਂਕਿ ਅਸੀਂ ਇਹ ਚੀਜ਼ ਦੇਖੀ ਹੈ। ਦੇਖੋ, ਉਹ ਸੀਨੀਅਰ ਪੱਤਰਕਾਰ ਹੈ, ਮੈਂ ਉਹਨੂੰ ਬਹੁਤ ਬਹੁਤ ਫੋਲੋ ਕਰਦੀ ਹਾਂ, ਮੈਂ ਉਹਨੂੰ ਦੇਖਦੀ ਵੀ ਹਾਂ, ਕਾਫੀ ਹੱਦ ਤੱਕ ਮੁੱਦੇ ਚੱਕਦਾ ਵੀ ਆ ਹਨਾ।
ਹੂੰ ਹੂੰ।
ਪਰ ਉਸ ਟਾਈਮ ਉਸ ਉਹਨੇ ਵੀ ਇਸ ਚੀਜ਼ ਦੀ ਮਤਲਬ ਹੋ ਸਕਦਾ ਵਿਊ ਲੈਂਸ ਦੇ ਮਾਰੇ ਨੇ ਕੀਤੀ ਹੋਵੇ, ਹੋ ਸਕਦਾ ਪਤਾ ਨੀ ਕੀ ਦਿਖਾਉਣਾ ਚਾਹੁੰਦਾ ਸੀ, ਉਹ ਉਹਦੀ ਸੋਚ ਆ ਨਾ, ਉਸ ਟਾਈਮ ਉਹ ਕੀ ਸੋਚਦਾ ਸੀ ਸਾਨੂੰ ਨੀ ਪਤਾ ਉਹਦਾ ਹਨਾ।
ਹਾਂਜੀ। ਹਾਂਜੀ।
ਪਰ ਅਸੀਂ ਕਹਿੰਦੇ ਹਾਂ ਪਰਿਵਾਰ ਨੂੰ ਜਿਸ ਤਰ੍ਹਾਂ ਲੋਕਾਂ ਨੇ ਹੁਣ ਟਰੋਲ ਕਰ ਰਹੇ, ਉਹਦੇ ਪਰਿਵਾਰ ਨੂੰ ਟਰੋਲ ਕਰ ਰਹੇ ਵੀ ਉਹਨੇ ਮਾਸਕ ਨਹੀਂ ਲਾਇਆ ਸੀ ਹਨਾ। ਵੀ ਮੈਂ ਇੱਕ ਚੀਜ਼ ਹੋਰ ਦੇਖੀ ਆ, ਪੂਰੀ ਇੰਡਸਟਰੀ, ਜਿੰਨੀ ਇੰਡਸਟਰੀ ਪੰਜਾਬੀ ਇੰਡਸਟਰੀ, ਸਭ ਨੇ ਉਹਦੇ ਪਰਿਵਾਰ ਨੂੰ, ਉਹਦੇ ਬੱਚਿਆਂ ਨੂੰ ਮੀਡੀਆ ਦੇ ਸਾਹਮਣੇ ਨਹੀਂ ਆਉਣ ਦਿੱਤਾ।
ਹੂੰ। ਠੀਕ ਹੈ।
ਅਸੀਂ ਦੇਖ ਲਓ ਇਕਹੱਤਰ ਵਾਲਾ ਜਿਹੜਾ ਇਹਨਾਂ ਦਾ ਘਰ ਸੀ, ਜਦੋਂ ਉੱਥੋਂ ਤੁਰਨ ਲੱਗਿਆ ਹਨਾ ਸ਼ਾਮ ਨੂੰ ਉਹਦੇ ਪੋਸਟਮਾਰਟਮ ਰਿਪੋਰਟ ਉਹ ਹੋ ਗਿਆ ਪੋਸਟਮਾਰਟਮ, ਉਦੋਂ ਬਾਅਦ ਦੇਖੋ ਜਦੋਂ ਅਹ, ਉਹਦੇ ਮਾਤਾ ਜੀ ਅਹ, ਰੋ ਕੇ ਹਨਾ ਦੂਜੇ ਪਾਸੇ ਮੂੰਹ ਕਰਨ ਲੱਗੇ ਤੇ ਸਾਰੇ ਜਿੰਨੇ ਸਿੰਗਰ ਖੜੇ ਸੀ ਸਾਰਿਆਂ ਨੇ ਆਏਂ ਹੱਥ ਕਰਤੇ ਉਹਦੇ ਅੱਗੇ ਵੀ ਮੀਡੀਆ ਦੇ ਅੱਗੇ ਇਹਨਾਂ ਦਾ ਚਿਹਰਾ ਨਾ ਆਵੇ।
ਹਾਂਜੀ।
ਉਹ ਚੀਜ਼ ਮੈਨੂੰ ਬੜੀ ਵਧੀਆ ਲੱਗੀ ਕਿ ਸਿੰਗਰ ਇੱਕ ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਹਾਂ ਇਹ ਲੋਕਾਂ ਲਈ ਐਂ ਕਰਦੇ, ਇਹਨਾਂ ਨੇ ਸ਼ਰਾਬ ਲਈ ਇਸ਼ੂ ਕੀਤਾ, ਉਹ ਲੋਕ ਅੱਜ ਇੱਕ ਪਰਿਵਾਰ ਲਈ, ਇੱਕ ਪਰਿਵਾਰ ਦੀ ਜਿਹੜਾ ਕਿ ਇਸ ਦੁਨੀਆ ਤੋਂ ਚਲਿਆ ਗਿਆ ਹਨਾ, ਤੇ ਉਹਦੇ ਪਰਿਵਾਰ ਲਈ ਇਸ ਤਰ੍ਹਾਂ ਖੜੇ ਆਗੇ ਜਿਵੇਂ ਉਹਦੇ ਪੂਰੀ ਫੈਮਿਲੀ ਮੈਂਬਰ ਹੁੰਦੇ ਆ ਹਨਾ।
ਹੂੰ।
ਉਹਦੇ ਪਰਿਵਾਰ ਨੂੰ ਮੀਡੀਆ ਤੋਂ ਜਿੰਨਾ ਲੁਕੋ ਸਕਦੇ ਆ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਆ।
ਠੀਕ ਹੈ। ਹਾਂਜੀ।
ਉਹਨਾਂ ਨੇ ਸ਼ੁਰੂ ਤੋਂ ਲੈ ਕੇ ਜਿਸ ਦਿਨ ਤੋਂ ਰਾਜਵੀਰ ਜਵੰਦਾ ਪਿਆ ਉੱਥੇ ਹਨਾ, ਉਸ ਦਿਨ ਤੋਂ ਲੈ ਕੇ ਹੁਣ ਤੱਕ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਹੈ।
ਹਾਂਜੀ।
ਕਾਫੀ ਮੀਡੀਆ ਇਹੋ ਜਿਹਾ ਵੀ, ਹੜ੍ਹਾਂ 'ਚ ਵੀ ਇਹ ਮੀਡੀਆ ਅਸੀਂ ਕਾਫੀ ਦੇਖਿਆ ਇਹੋ ਜਿਹਾ, ਜਿਹੜੀਆਂ ਲੇਡੀਜ਼ ਦੇ ਜਿਵੇਂ ਕੋਠਿਆਂ ਤੇ ਬੈਠੀਆਂ ਸੀ ਜਾਂ ਲੇਡੀਜ਼ ਮੀਂਹ ਦੇ ਵਿੱਚ ਆਪਾਂ ਕਹਿ ਦਈਏ ਬਾਹਰ ਦਰਿਆ ਦੇ ਵਿੱਚ ਦੀ ਆ ਰਹੀਆਂ ਸੀ ਭਿੱਜ ਕੇ ਹਨਾ, ਉਹਨਾਂ ਤੇ ਕੈਮਰਾ ਬਿਲਕੁਲ ਨਹੀਂ ਕੀਤਾ, ਜੈਂਟਸ ਤੇ ਕੈਮਰਾ ਕੀਤਾ, ਜੈਂਟਸ ਨੂੰ ਹੀ ਪੁੱਛਿਆ ਗਿਆ ਉਸ ਟਾਈਮ ਹਨਾ, ਕਿਉਂਕਿ ਪਤਾ ਹੁੰਦਾ ਵੀ ਔਰਤਾਂ ਜਿਹੜੀਆਂ ਭਿੱਜ ਕੇ ਵਿਚਲੀ ਨਦੀ ਦੇ ਕਰਕੇ ਆ ਰਹੀਆਂ ਹਨਾ, ਤੇ ਫਿਰ ਉਹਨੂੰ ਮੀਡੀਆ ਦੇ ਸਾਹਮਣੇ ਨਹੀਂ ਲੈ ਕੇ ਆਉਣਾ ਚਾਹੀਦਾ।
ਹਾਂਜੀ।
ਇਹ ਅਸੀਂ ਇਹ ਵੀ ਮੈਂ ਬਹੁਤ ਚੀਜ਼ ਇਹ ਚੀਜ਼ ਨੋਟ ਕੀਤੀ ਹੈ, ਕਿਉਂਕਿ ਜਦੋਂ ਅਸੀਂ ਲਿਖਦੇ ਹਾਂ ਕੋਈ ਚੀਜ਼ ਹਨਾ, ਸਾਨੂੰ ਇਹਨਾਂ ਚੀਜ਼ ਤੋਂ ਛੋਟੀ ਛੋਟੀ ਕਹਿੰਦੇ ਨੇ ਪੁਆਇੰਟ ਨੂੰ ਨੋਟ ਕਰਨਾ ਬਹੁਤ ਜ਼ਰੂਰੀ ਹੁੰਦਾ ਇਹਨਾਂ ਚੀਜ਼ਾਂ ਨੂੰ ਵੀ ਆਹ ਚੀਜ਼ ਕਿਵੇਂ ਹੋਈ ਹਨਾ।
ਹਾਂਜੀ। ਠੀਕ ਹੈ।
ਇਸ ਚੀਜ਼ ਨੂੰ ਵੀ ਮੈਂ ਬਹੁਤ ਨੋਟ ਕੀਤਾ ਬਹੁਤ।
ਹੂੰ।
ਅਸੀਂ ਇਸ, ਇਸ ਲਈ ਮੈਂ ਕਹਿੰਦੀ ਵੀ ਪੱਤਰਕਾਰ ਜੋ ਮੀਡੀਆ ਸਾਰਾ ਮਾੜਾ ਨਹੀਂ ਹੁੰਦਾ ਹਨਾ, ਕਾਫੀ ਹੱਦ ਤੱਕ ਕੁਛ ਅਸੀਂ ਸ਼ਰਾਰਤੀ ਅਨਸਰ ਦੇਖੋ ਹਰ ਕਾਸੇ ਦੇ ਵਿੱਚ ਹੁੰਦੇ ਆ ਹਨਾ। ਜੇ ਅਸੀਂ ਕਹਿ ਦਈਏ ਜੇ ਭੀੜ ਹੈ, ਭੀੜ ਦੇ ਵਿੱਚ ਵੀ ਦੋ ਚਾਰ ਇਹੋ ਜਿਹੇ ਹੋਣਗੇ ਜਿਹੜੇ ਅੱਗ ਲਾਉਣ ਵਾਲੇ, ਜਿਹੜੇ ਬੁਝਾਉਣ ਵਾਲੇ ਹਨਾ।
ਹਾਂਜੀ ਹਾਂਜੀ ਹਾਂਜੀ।
ਇਹ ਸ਼ਰਾਰਤੀ ਅਨਸਰ ਜਿਹੜੇ ਉਹ ਹਰ ਜਗ੍ਹਾ ਮਿਲ ਜਾਂਦੇ ਆ ਕੇ। ਹੁਣ ਦੇਖੋ ਇੱਥੇ ਮੋਬਾਈਲ ਚੋਰੀ ਹੋਏ ਆ, ਇੱਥੇ ਵੀ ਤਾਂ ਉਹ ਲੋਕ ਸੀਗੇ, ਕੋਈ ਕਹਿੰਦੇ ਬਾਹਰਲਾ, ਮਤਲਬ ਕਿ ਉਹੀ ਲੋਕ ਸੀ ਜਿਹੜੇ ਆਪਣੇ ਖੜੇ ਸੀ, ਉਹੀ ਜਿਹੜੇ ਫੈਨਸ ਉਹਦੇ ਖੜੇ ਸੀ ਜਿਨ੍ਹਾਂ ਨੇ ਮੋਬਾਈਲ ਚੋਰੀ ਕੀਤੇ, ਲੋਕਾਂ ਨੇ ਪੈਸੇ ਚੋਰੀ ਕਰ ਲਏ ਹਨਾ।
ਹੂੰ।
ਜਿੰਨੇ ਸਿੰਗਰ ਸੀ ਇਹਨਾਂ ਦੇ ਮੋਬਾਈਲ ਚੋਰੀ ਹੋਏ, ਦੋ ਢਾਈ ਲੱਖ ਦੇ ਨੇੜੇ ਕਹਿੰਦੇ ਮਤਲਬ ਕਿ ਲੋਕਾਂ ਦੇ ਮੋਬਾਈਲ ਚੋਰੀ ਹੋ ਗਏ। ਤੇ ਫਿਰ ਉਹ ਕੌਣ ਸੀ? ਉਹ ਸਾਡੇ ਆਪਣੇ ਲੋਕ ਸੀ, ਉਹ ਆਪਣੇ ਲੋਕ ਸੀ।
ਓ ਮਾਈ ਓ ਮਾਈ ਗॉड। ਹੂੰ।
ਹੋ ਸਕਦਾ ਕਿਸੇ ਜਿਹੜਾ ਇੰਨਾ ਮੀਡੀਆ ਨੇ ਆਪਦੇ ਕੈਮਰੇ ਜੜੇ ਹੋਏ ਸੀ, ਹੋ ਸਕਦਾ ਕਿਸੇ ਨਾ ਕਿਸੇ ਦੇ ਕੈਮਰੇ ਦੇ ਵਿੱਚ ਉਹ ਚੀਜ਼ ਆਈ ਵੀ ਹੋਵੇ, ਕਿਉਂਕਿ ਜਿਹੜਾ ਇਹਨਾਂ ਨਾਲ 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 ਕੈਮਰਾ ਲੱਗਿਆ ਹੋਇਆ ਸੀਗਾ, ਉਹਨਾਂ ਨੇ ਤਾਂ ਕੈਮਰਾ ਮੈਨੂੰ ਲੱਗਦਾ ਏਦਾਂ ਲਗਾਏ ਹੋਏ ਸੀ ਕੈਮਰੇ ਕਿ ਜਿਵੇਂ ਆਪਾਂ ਕਹਿ ਦਈਏ ਅਹ ਅਹ ਉਹਨਾਂ ਦੀ ਜਵੰਦੇ ਦੀ ਜਿੱਥੇ ਚਿਤਾ ਹੋਣੀ ਸੀ ਨਾ, ਉੱਥੇ ਐਂ ਕੈਮਰੇ ਲਗਾਏ ਹੋਏ ਸੀ ਵੀ ਜਿਵੇਂ ਕੈਮਰੇ ਦੇ ਨਾਲ ਹੀ ਉਹਨਾਂ ਨੇ ਚਿਤਾ ਜਲਾਉਣੀ ਹੁੰਦੀ ਹੈ।
ਦੱਸੋ।
ਉਹ ਚੀਜ਼ ਗਲਤ ਵੀ ਸੀ। ਦੇਖੋ ਘੁੰਮਣ ਦਾ ਪਰਿਵਾਰ ਲੋਕੀ, ਦੂਸਰਾ ਇਹ ਸੋਸ਼ਲ ਮੀਡੀਆ ਨੁਕਸਾਨ ਕਰ ਰਿਹਾ ਪਰਿਵਾਰ ਨੂੰ। ਕਿਸੇ ਹੋਰ ਦੀ ਵੀਡੀਓ ਹੁੰਦੀ ਹੈ, ਕਿਸੇ ਹੋਰ ਦਾ ਪਰਿਵਾਰ ਹੁੰਦਾ, ਕੋਈ ਪੰਜ ਸੱਤ ਸਾਲ ਪਹਿਲਾਂ ਵਾਲੀ ਪੁਰਾਣੀ ਵੀਡੀਓ ਹੁੰਦੀ, ਉਹਨੂੰ ਚੱਕ ਕੇ ਉਸ ਜਿਹੜਾ ਮਰਿਆ ਹੁੰਦਾ ਉਹਦੇ ਨਾਲ ਜੋੜ ਦਿੰਦੇ ਆ ਹਨਾ।
ਜੋੜ ਦਿੰਦੇ ਆ।
ਕਿਸੇ ਦੀ ਚਾਰ ਮੈਨੂੰ ਲੱਗਦਾ ਦੋ ਸਾਲ ਪੁਰਾਣੀ ਕਿਸੇ ਦੀ ਵੀਡੀਓ ਸੀ, ਕਿਸੇ ਫੌਜੀ ਦੀ ਅਹ ਮੌਤ ਹੋਈ ਸੀਗੀ ਤੇ ਉਹਦੀ ਵਾਈਫ ਦੀ ਵੀਡੀਓ ਸੀਗੀ, ਉਹ ਕਹਿ ਰਹੀ ਸੀ ਪੱਗ ਮਤਲਬ ਕਿ ਮੇਰੇ ਇੰਨੀ ਤੇ ਪੱਗ ਬੰਨੀ ਰਹਿੰਦੇ ਤੇ ਪੱਗ ਸੋਹਣੀ। ਲੋਕਾਂ ਨੇ ਉਹੀ ਵੀਡੀਓ ਚੱਕ ਕੇ ਜਵੰਦੇ ਦੇ ਨਾਲ ਜੋੜਤੀ ਵੀ ਜਵੰਦੇ ਦੀ ਵਾਈਫ ਹੈ।
ਓਏ ਹੋਏ।
ਵੀ ਇਹ ਚੀਜ਼ ਗਲਤ ਹੈ, ਵੀ ਗਲਤ ਹੈ ਇਹ ਚੀਜ਼, ਚਾਹੇ ਮੀਡੀਆ ਕਰ ਰਿਹਾ, ਚਾਹੇ ਸੋਸ਼ਲ ਮੀਡੀਆ ਲੋਕ ਕਰ ਰਹੇ ਆ, ਚਾਹੇ ਬਲੌਗਰਸ ਕਰ ਰਹੇ, ਉਹ ਚੀਜ਼ ਗਲਤ ਹੈ। ਰਿਵਿਊ ਲੈਣ ਦੇ ਮਾਰੇ ਤੁਸੀਂ ਗਲਤ ਵੀਡੀਓ ਚੱਕ ਚੱਕ ਕੇ ਪਾਈ ਜਾਂਦੇ ਆ ਨਾ।
ਹੂੰ।
ਵੀ ਅਗਲੇ ਦੇ ਪਰਿਵਾਰ ਨੂੰ ਅਗਲੇ ਦੇ ਪਰਿਵਾਰ ਨੂੰ ਇੱਕ ਪਾਸੇ ਤਾਂ ਦੁੱਖ ਹੈਗਾ ਹੀ ਹੈਗਾ ਹਨਾ, ਦੂਸਰੇ ਪਾਸੇ ਦੇਖੋ ਹੜ੍ਹਾਂ ਦੇ ਵਿੱਚ ਵੀ ਲੋਕਾਂ ਨੂੰ ਦੁੱਖ ਹੋਇਆ, ਪਰ ਬਲੌਗਰਸ ਜਿਹੜੇ ਗਏ ਸਿਰਫ ਆਪਦੇ ਵਿਊਜ਼ ਲੈਣ ਲਈ, ਉੱਥੇ ਉਹਨਾਂ ਲੋਕਾਂ ਨੂੰ ਵੀ ਤਾਂ ਦੁੱਖ ਹੋਇਆ ਨਾ ਜਿਨ੍ਹਾਂ ਦੀਆਂ ਵੀਡੀਓਜ਼ ਜਿਹੜੇ ਦੇਖੋ ਅਸੀਂ ਇੱਕ ਮੈਂ ਬਜ਼ੁਰਗ ਨੂੰ ਰੋਂਦੀ ਦੇਖਿਆ, ਕਹਿੰਦੇ ਅਸੀਂ ਕਦੇ ਲੋਕਾਂ ਦੇ ਹੱਥਾਂ ਦੇ ਉੱਤੇ ਰੱਖਦੇ ਹੁੰਦੇ ਸੀ ਰੋਟੀ, ਅੱਜ ਅਸੀਂ ਆਪ ਹੱਥ ਅੱਡ ਰਹੇ ਹਨਾ।
ਹੂੰ। ਹੂੰ। ਹੂੰ।
ਹੂੰ ਹੂੰ।
ਉਹਨਾਂ ਲੋਕਾਂ ਨੂੰ ਤੁਸੀਂ ਮਤਲਬ ਕਿ ਵੀਡੀਓ ਦੇ ਸਾਹਮਣੇ ਲ- ਉਹਨਾਂ ਲੋਕਾਂ ਨੂੰ ਲੈ ਕੇ ਆ ਰਹੇ ਆ। ਉਹਨਾਂ ਲੋਕਾਂ ਨੇ ਕੱਲ੍ਹ ਨੂੰ ਜਦੋਂ ਵੀਡੀਓਜ਼ ਦੇਖਦੇ ਆ ਹਨਾ, ਜਿਹੜੇ ਕਦੇ ਮੰਗਣਾ ਨਹੀਂ ਜਾਣਦੇ ਸੀ, ਸਿਰਫ ਦਿੰਦੇ ਸੀ ਲੋਕਾਂ ਨੂੰ ਨਾ, ਉਹਨਾਂ ਨੂੰ ਕਿੰਨੀ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਹੋਣਾ।
ਹਾਂਜੀ।
ਇਹ ਜਿਹੀਆਂ ਚੀਜ਼ਾਂ ਦਾ ਥੋੜਾ ਅਵੋਇਡ ਕਰਨਾ ਚਾਹੀਦਾ, ਖਾਸ ਕਰ ਲੇਡੀਜ਼ ਵੱਲ ਨੂੰ ਇਹ ਚੀਜ਼ ਕੈਮਰੇ ਦਾ ਨਹੀਂ ਜਾਣਾ ਚਾਹੀਦਾ ਹਨਾ, ਚਾਹੇ ਫੈਮ ਸਭ ਦੀਆਂ ਫੈਮਲੀਆਂ ਇੱਕੋ ਜਿਹੀਆਂ ਹੁੰਦੀਆਂ।
ਹੂੰ।
ਹੜ੍ਹਾਂ ਦੇ ਵਿੱਚ ਵੀ ਲੋਕਾਂ ਦਾ ਕਾਫੀ ਬਲੌਗਰਸ ਨੇ ਇਸੇ ਤਰੀਕੇ ਨਾਲ, ਮੈਂ ਕਹਿ ਸਕਦੀ ਇੱਕ ਤਾਂ ਵਿਚਾਰੇ ਹੜ੍ਹਾਂ ਦੀ ਮਾਰ 'ਚ ਮਾਰੇ ਗਏ, ਦੂਜੇ ਮੀਡੀਆ ਦੇ ਸਾਹਮਣੇ ਇਸ ਤਰੀਕੇ ਦੇ ਨਾਲ ਹਨਾ ਉਹਨਾਂ ਨੂੰ ਲਿਆਂਦਾ ਗਿਆ, ਉਹ ਵੀ ਗਲਤ ਸੀਗਾ। ਤੀਸਰਾ ਇਹ ਕਿ ਜਦੋਂ ਕਿਸੇ ਦੀ ਡੈਥ ਹੁੰਦੀ ਆ, ਉਦੋਂ ਉਸ ਦੇ ਪਰਿਵਾਰ ਨੂੰ ਇਸ ਤਰੀਕੇ ਦੇ ਨਾਲ ਕਰ ਦਿੰਦੇ, ਵਿਚਾਰੇ ਨੂੰ ਇੱਕ ਤਾਂ ਦੁੱਖ ਹੁੰਦਾ ਹੀ ਹੁੰਦਾ, ਦੂਸਰਾ ਇਸ ਚੀਜ਼ ਦਾ ਵੀ ਬਹੁਤ ਦੁੱਖ ਲੱਗਦਾ, ਕਿੰਨਾ ਆਪਦੇ ਆਪ ਨੂੰ ਲੁਕਾਉਂਦਾ, ਮੀਡੀਆ ਤੋਂ ਫੇਸ ਲੁਕਾਉਂਦਾ। ਇਹ ਹੈ ਕਿ ਰੋ ਵੀ ਨਹੀਂ ਸਕਦਾ ਹਨਾ। ਦੇਖੋ ਅਸੀਂ ਮੈਂ ਇੱਕ ਚੀਜ਼ ਨੋਟ ਕੀਤੀ, ਦੇਖੋ ਜਵੰਦੇ ਦੀ ਵਾਈਫ ਨੇ ਆਪਦਾ ਮੂੰਹ ਢੱਕਿਆ ਹਨਾ, ਪਰ ਕੈਮਰੇ ਨੇ ਕੋਈ ਜਗ੍ਹਾ ਨਹੀਂ ਛੱਡੀ ਵੀ ਉਹਦੇ ਕਿਹੜੇ ਪਾਸੇ ਨਾਲ ਉਹਦਾ ਮੁੱਖ ਆ ਜਾਏ ਹਨਾ, ਮੂੰਹ ਉਹਦਾ ਵਿੱਚ ਕੈਮਰੇ 'ਚ ਆ ਜਾਏ।
ਓਏ ਓਏ।
ਦੇਖ ਲਓ, ਉਹਨੂੰ ਰੋਣ ਤੱਕ ਵੀ ਨਹੀਂ, ਵਿਚਾਰੀ ਰੋ ਰੋਵੇ ਵੀ ਕੀ, ਜਿਹਦੇ ਮੂੰਹ ਤੇ ਮਾਸਕ, ਸਿਰ ਤੇ ਪੂਰਾ ਦੁਪੱਟਾ ਕਵਰ ਕੀਤਾ ਹਨਾ, ਆਪਦੇ ਬੱਚਿਆਂ ਨੂੰ ਪਾਸੇ ਕਰੇ ਮੀਡੀਆ ਤੋਂ ਕਿ ਕੀ ਕਰੇ ਹਨਾ। ਪਰ ਇੱਥੇ ਮੈਂ ਇੱਕ ਪੰਜਾਬੀ ਇੰਡਸਟਰੀ ਦੀ ਬਹੁਤ ਵਧੀਆ, ਮੈਂ ਉਹਨਾਂ ਦੀ ਬਹੁਤ ਜ਼ਿਆਦਾ, ਮੈਂ ਇਹ ਕਹਿ ਸਕਦੀ, ਮੈਂ ਕਦੇ ਬਹੁਤਾ ਪੰਜਾਬੀ ਫਿਲਮਾਂ ਨਹੀਂ ਦੇਖਦੀ, ਪਰ ਮੈਂ ਇਸ ਤਰ੍ਹਾਂ ਅਸੀਂ ਰੋਜ਼ ਇਹਨਾਂ ਨੂੰ ਕਹਿੰਦੇ ਸਿੰਗਰਾਂ ਨੂੰ, ਇਹਨਾਂ ਨੇ ਸਾਡੇ ਬੱਚਿਆਂ ਨੂੰ ਨਸ਼ਿਆਂ ਤੇ ਲਾਤਾ, ਇਹਨਾਂ ਨੇ ਐਂ ਕਰਤਾ, ਇਹਨਾਂ ਨੇ ਬੰਦੂਕਾਂ ਦਿਖਾਤੀਆਂ ਹਨਾ।
ਹੂੰ।
ਪਰ ਜਦੋਂ ਸਿੰਗਰ ਇੱਕ ਫੈਮਲੀਆਂ ਦੇ ਨਾਲ ਖੜਦੇ, ਉਹ ਵੀ ਫੈਮਲੀਆਂ ਵਾਲੇ ਆ, ਤੇ ਉਦੋਂ ਤੁਸੀਂ ਦੇਖੋ ਵੀ ਉਹਨਾਂ ਨੇ ਇੱਕ ਪਰਿਵਾਰ ਲਈ ਇੰਨੀ ਸਪੋਰਟ ਦਿੱਤੀ ਹੈ ਇੱਕ ਪਰਿਵਾਰ ਨੂੰ ਹਨਾ, ਇੱਕ ਪਰਿਵਾਰ ਨੂੰ ਪੂਰੀ ਕੋਸ਼ਿਸ਼ ਕੀਤੀ ਹੈ ਕਿ ਮੀਡੀਆ ਦੇ ਸਾਹਮਣੇ ਇਹ ਲੋਕਾਂ ਨੂੰ ਨਾ ਲਿਆਂਦਾ ਜਾਵੇ। ਦੇਖ ਲਓ ਉਹ ਵੀ।
ਅੱਛਾ, ਡਾਕਟਰ ਡਾਕਟਰ ਦਵਿੰਦਰ ਧਾਲੀਵਾਲ ਜੀ, ਟਾਈਮ ਹੋ ਗਿਆ। ਅਖੀਰ ਦੇ ਵਿੱਚ ਤੁਸੀਂ ਪੱਤਰਕਾਰ ਭਾਈਚਾਰੇ ਨੂੰ ਔਰ ਆਮ ਜਨਤਾ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ। ਜੀ ਸਰ, ਦੇਖੋ ਪੱਤਰਕਾਰ ਭਾਈਚਾਰਾ ਦੇਖੋ ਕਾਫੀ ਹੱਦ ਤੱਕ ਮੈਥੋਂ ਵੱਡੇ ਵੀ ਆ, ਸੀਨੀਅਰ ਵੀ ਆ ਬਹੁਤ ਜ਼ਿਆਦਾ ਹਨਾ, ਜਿਵੇਂ ਆਪਾਂ ਪੀਟੀਸੀ ਨਿਊਜ਼ ਨੂੰ ਬਹੁਤ ਪੁਰਾਣੇ ਦੇਖਦੇ ਆਉਣੇ ਹਨਾ।
ਹਾਂਜੀ।
ਕਾਫੀ ਇਹੋ ਜਿਹੇ ਚੈਨਲ ਜਿਨ੍ਹਾਂ ਨੂੰ ਅਸੀਂ ਬਹੁਤ ਪੁਰਾਣੇ ਦੇਖਦੇ ਹਾਂ, ਜਿਨ੍ਹਾਂ ਦੇ ਅਸੀਂ ਇਹ ਨਹੀਂ ਕਹਿੰਦੇ ਵਿਊਜ਼ ਉਹਨਾਂ ਦੇ ਬਹੁਤ ਜ਼ਿਆਦਾ, ਪੈਸਾ ਉਹਨਾਂ ਨੂੰ ਵੀ ਆ ਰਿਹਾ ਹਨਾ, ਪਰ ਫਿਰ ਵੀ ਉਹ ਇੱਕ ਲਿਮਟ 'ਚ ਇੱਕ ਸਬਰ ਦੇ ਨਾਲ ਹਰ ਚੀਜ਼ ਨੂੰ ਲੈ ਕੇ ਆ ਰਹੇ, ਲੋਕਾਂ ਦੇ ਸਾਹਮਣੇ ਹਰ ਚੀਜ਼ ਲੈ ਕੇ ਆ ਰਹੇ ਲੋਕੀ।
ਹਾਂਜੀ।
ਤਾਂ ਇਸ ਲਈ ਅਸੀਂ ਕਹਿੰਦੇ ਜਿਹੜੇ ਨਵੇਂ ਪੱਤਰਕਾਰ ਬਣੇ ਆ ਤੁਸੀਂ, ਅਹ ਚਲੋ ਸਰਕਾਰਾਂ ਦੇ ਤਵੇ ਸਾਰੇ ਲਾਉਂਦੇ ਆ ਹਨਾ, ਜੋ ਗਲਤ ਆ ਉਹ ਸਾਰੇ ਲੈ ਕੇ ਆਉਂਦੇ ਆ, ਪਰ ਘੱਟੋ ਘੱਟ ਇਹੋ ਜਿਹੀ ਚੀਜ਼ ਨੂੰ ਅਵੋਇਡ ਕੀਤਾ ਜਾਵੇ, ਅਗਲੇ ਦੀਆਂ ਫੈਮਲੀਆਂ ਨੂੰ ਕੈਮਰੇ ਦੇ ਸਾਹਮਣੇ ਲਿਆਉਣ ਤੋਂ ਰੋਕਿਆ ਜਾਵੇ ਹਨਾ।
ਹਾਂਜੀ। ਹਾਂਜੀ।
ਜਿਵੇਂ ਕਿਸੇ ਡੈਥ ਹੋਈ ਆ, ਉਹਦੀਆਂ ਫੈਮਲੀਆਂ ਨੂੰ ਕੈਮਰੇ 'ਚ ਨਾ ਕਵਰ ਕੀਤਾ ਜਾਵੇ, ਘੱਟੋ ਘੱਟ ਉਹਨਾਂ ਨੂੰ ਉਸ ਵੇਲੇ ਆਪਦਾ ਜਿਹੜਾ ਸ਼ਖਸ ਉਹਨਾਂ ਦੇ ਘਰ ਦਾ ਇੱਕ ਜਾ ਰਿਹਾ, ਉਸ ਨੂੰ ਘੱਟੋ ਘੱਟ ਉਹਦੇ ਲਈ ਰੋਣ ਤਾਂ ਦਿੱਤਾ ਜਾਵੇ, ਖੁੱਲ੍ਹ ਕੇ ਰੋਣ ਦਿੱਤਾ ਜਾਵੇ, ਉਹਦਾ ਮੂੰਹ ਦੇਖਣ ਦਿੱਤਾ ਜਾਵੇ ਖੁੱਲ੍ਹ ਕੇ ਹਨਾ। ਉਹਨਾਂ ਨੇ ਜਾਂਦੀ ਵਾਰ ਇੱਕ ਉਹਦੇ ਮੁੱਖ ਨੂੰ ਦੇਖ ਕੇ ਗੱਲ ਕਰਨੀਆਂ ਹੁੰਦੀਆਂ ਨਾ, ਤੇ ਤੁਸੀਂ ਉਹ ਵੀ ਬੰਦੇ ਦਾ ਮੂੰਹ ਦੇ ਅੰਦਰ ਹੀ ਰਹਿ ਜਾਂਦੀਆਂ ਗੱਲਾਂ।
ਠੀਕ ਹੈ।
ਮਤਲਬ ਸਿਰਫ ਉਸ ਟਾਈਮ ਲੋਕੀ ਮੀਡੀਆ ਨੂੰ ਗਾਲਾਂ ਹੀ ਕੱਢਦੇ ਆ, ਤੇ ਫਿਰ ਮੀਡੀਆ ਕੰਮ ਚੰਗਾ ਵੀ ਕਰ ਰਿਹਾ, ਕਿਉਂਕਿ ਲੋਕਾਂ ਦੀਆਂ ਜੋ ਸਾਨੂੰ ਅਹ, ਨਹੀਂ ਪਤਾ ਲੱਗਦੀਆਂ ਖਬਰਾਂ ਹਨਾ, ਜਿਵੇਂ ਨੇਪਾਲ ਦੇ ਵਿੱਚ ਕੀ ਕੁਛ ਹੋਇਆ, ਸਾਨੂੰ ਇੱਥੋਂ ਤੱਕ ਨਹੀਂ ਸੀ ਪਤਾ ਲੱਗਣਾ ਹਨਾ, ਉਹ ਮੀਡੀਆ ਦੇ ਥਰੂ ਸਾਡੇ ਕੋਲ ਆਇਆ।
ਮੀਡੀਆ ਚੰਗਾ ਵੀ ਕੰਮ ਕਰ ਰਿਹਾ, ਪਰ ਇਸ ਚੀਜ਼ ਨੂੰ ਅਵੋਇਡ ਕੀਤਾ ਜਾਵੇ ਕਿ ਕਿਸੇ ਦੀਆਂ ਫੈਮਲੀਆਂ ਨੂੰ ਵੀ ਦੁੱਖ ਨਾ ਪਹੁੰਚੇ। ਇੱਕ ਦੁੱਖ ਪਹਿਲਾਂ ਹੀ ਉਹਨਾਂ ਤੇ ਬਹੁਤ ਭਾਰੀ ਰੱਬ ਨੇ ਪਾਇਆ ਹੁੰਦਾ। ਹੋਰ ਇਸ ਤੋਂ ਬਾਅਦ ਸਾਰੇ ਹੀ ਸਿਆਣੇ ਆ, ਇਸ ਤੋਂ ਬਾਅਦ ਤਾਂ ਮੈਂ ਕੁਝ ਵੀ ਨਹੀਂ ਕਹਿ ਸਕਦੀ ਕਿਉਂਕਿ ਸ਼ਬਦ ਨਹੀਂ ਹੁੰਦੇ ਕਿਸੇ ਚੀਜ਼ ਲਈ ਕਹਿਣ ਲਈ।
Thank you doctor Davinder Khush Dhaliwal ਜੀ, ਅੱਜ ਦੇ ਸ਼ੋਅ ਵਿੱਚ ਸ਼ਾਮਲ ਹੋਣ ਦੇ ਲਈ। ਫਿਰ ਆਪਾਂ ਕਿਸੇ ਹੋਰ ਵਿਸ਼ੇ ਦੇ ਨਾਲ ਫਿਰ ਕਿਸੇ ਸ਼ੋਅ ਦੇ ਵਿੱਚ ਫਿਰ ਮਿਲਾਂਗੇ। Thank you very much.